ਮਨੀਪੁਰ ਦੇ ਲੋਕਾਂ ਨੂੰ ਲੱਗਿਆ ਵੀ ਸਾਡੇ ਕੋਲ ਪ੍ਰਵਾਸੀ ਆ ਰਹੇ ਨੇ, ਵਪਾਰ ਲੈ ਕੇ ਆ ਰਹੇ ਨੇ, ਸਾਡੀ ਇਕਨੋਮੀ ਵੱਧ ਰਹੀ ਹੈ, ਸਾਡਾ ਸੂਬਾ ਤਰੱਕੀ ਕਰ ਰਿਹਾ। ਹੌਲੀ ਹੌਲੀ ਉਹ ਪ੍ਰਵਾਸੀਆਂ ਨੇ ਇੰਨੇ ਕੁ ਪੈਰ ਪਸਾਰ ਲਏ, ਉਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਮਨੀਪੁਰ ਦੇ ਹੋ ਗਏ। ਆਹ ਦੇਖੋ ਸੜਕਾਂ ਤੇ ਰਾਤ ਟਾਇਰ ਫੂਕੇ ਨੇ, ਲੱਕੜਾਂ ਪਈਆਂ ਨੇ, ਬੰਬ ਚੱਲੇ ਨੇ ਇੱਥੇ ਇਹਨਾਂ ਕੋਲ। ਤੇ ਜਿਹੜੇ ਬਾਈ ਨੇ ਸਾਨੂੰ ਇੱਥੇ ਰਿਹਾਇਸ਼ ਦਿੱਤੀ ਆ, ਉਹਨੇ ਕਿਹਾ ਵੀ ਇੱਥੇ ਰਾਤ ਨੂੰ ਸਿਕਿਉਰਿਟੀ ਗਾਰਡ ਆਉਂਦੇ ਨੇ, ਉਹਨਾਂ ਸਿਕਿਉਰਿਟੀ ਗਾਰਡ ਦੇ ਜਿਹੜੇ ਭਰਾ ਨੇ ਅੱਗੇ ਕਹਿੰਦੇ ਉਹ ਅੰਡਰਗਰਾਉਂਡ 'ਚ ਕੰਮ ਕਰਦੇ ਨੇ, ਮਤਲਬ ਇੱਥੇ ਚੋਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ, ਪਿਛਲੇ 2 ਦਿਨਾਂ ਤੋਂ ਆਪਾਂ ਇੰਫਾਲ ਦੇ ਵਿੱਚ ਸੀ ਤੇ ਕੱਲ ਇੰਫਾਲ ਦੇ ਵਿੱਚ ਕਰਫਿਊ ਵਾਲਾ ਮਾਹੌਲ ਬਣ ਗਿਆ, ਕਿਉਂਕਿ ਜਿਹੜੇ 6 ਬੰਦੇ ਕੁਕੀ ਲੋਕਾਂ ਨੇ ਕਿਡਨੈਪ ਕੀਤੇ ਹੋਏ ਸੀ, ਉਹਨਾਂ ਦੇ ਵਿੱਚੋਂ ਚਾਰ ਲੇਡੀਜ਼ ਤੇ ਦੋ ਜਵਾਕ, ਉਹਨਾਂ ਨੂੰ ਮਾਰਤਾ ਤੇ ਉਹਨਾਂ ਦੀਆਂ ਲਾਸ਼ਾਂ ਮਿਲ ਗਈਆਂ ਸੀ। ਸੀਆਰਪੀਐਫ ਨੇ ਲਾਸ਼ਾਂ ਨੂੰ ਬਰਾਮਦ ਕਰ ਲਿਆ। ਉਸ ਤੋਂ ਬਾਅਦ ਜਦੋਂ ਖਬਰ ਫੈਲੀ ਆ ਵੀ ਉਹ 6 ਦੇ 6 ਬੰਦੇ ਮਾਰਤੇ, ਤਾਂ ਹਾਲਾਤ ਇੱਥੇ ਕਰਫਿਊ ਵਾਲੇ ਹੋ ਗਏ। ਫਿਲਹਾਲ ਕਰਫਿਊ ਹਜੇ ਨਹੀਂ ਲੱਗਿਆ। ਰਾਤ 2-2:30 ਵਜੇ ਤੱਕ ਬੰਬ ਚੱਲਦੇ ਰਹੇ ਨੇ। ਖਬਰਾਂ ਦੇ ਵਿੱਚ ਆਇਆ ਵੀ ਜਿਹੜਾ ਇੱਥੋਂ ਦਾ ਸੀਐਮ ਆ, ਚੀਫ ਮਿਨਿਸਟਰ ਜਿਹੜਾ ਮੁੱਖ ਮੰਤਰੀ ਆ, ਉਹਦੇ ਘਰ ਦੇ ਵਿੱਚ ਵੜਨ ਦੀ ਕੋਸ਼ਿਸ਼ ਕੀਤੀ ਗਈ ਆ। ਉਹਦਾ ਨਾਮ ਬਿਰੇਨ ਸਿੰਘ ਆ ਤੇ ਉਹਦੇ ਘਰ ਦੇ ਬਾਹਰ ਪੈਟਰੋਲ ਬੰਬ ਹੋ ਗਏ, ਅਥਰੂ ਗੈਸ ਦੇ ਗੋਲੇ, ਬਹੁਤ ਮਤਲਬ ਰਾਤ ਨੂੰ 2-2:30 ਵਜੇ ਤੱਕ ਮਾਹੌਲ ਚੱਲਿਆ। ਅੱਜ ਦੀ ਵੀਡੀਓ ਦੇ ਵਿੱਚ ਸਾਡੀ ਕੋਸ਼ਿਸ਼ ਆ ਵੀ ਅਸੀਂ ਇੰਫਾਲ ਸ਼ਹਿਰ ਚੋਂ ਬਾਹਰ ਨਿਕਲਣਾ, ਕਿਸੇ ਵੀ ਹਾਲਤ ਦੇ ਵਿੱਚ ਬਾਹਰ ਨਿਕਲੀਏ, ਕਿਉਂਕਿ ਇੰਟਰਨੈਟ ਰਾਤ ਦਾ ਇੱਥੇ ਬੰਦ ਆ। ਤੇ ਜੇ ਅਸੀਂ ਅੱਜ ਇੰਫਾਲ ਚੋਂ ਬਾਹਰ ਨਾ ਨਿਕਲੇ ਤਾਂ ਐ ਨਹੀਂ ਪਤਾ ਵੀ ਕੱਲ ਨੂੰ ਕੋਈ ਕੰਡੀਸ਼ਨ ਇਹੋ ਜਿਹੀ ਵੱਧ ਜੇ ਵੀ ਸਾਨੂੰ 5-7 ਦਿਨਾਂ ਵਾਸਤੇ ਇੱਥੇ ਸਟਕ ਹੋਣਾ ਪੈ ਜੇ। ਸਾਡੀ ਜਾਨ ਨੂੰ ਕੋਈ ਖਤਰਾ ਨਹੀਂ ਹੈਗਾ, ਅਸੀਂ ਗੁਰੂ ਘਰ ਦੇ ਵਿੱਚ ਆਰਾਮ ਨਾਲ ਰੁਕੇ ਆ। ਪਰ ਗੱਲ ਇਹ ਆ ਵੀ ਸਾਡਾ ਅੱਗੇ ਦਾ ਜਿਹੜਾ ਪਲਾਨ ਆ ਉਹ ਸਾਰਾ ਹੌਸ਼-ਪੌਸ਼ ਹੋ ਜਾਊਗਾ। ਜੇ ਸਾਨੂੰ 5 ਦਿਨ ਵੀ ਇੱਥੇ ਰੁਕਣਾ ਪੈ ਗਿਆ ਤਾਂ ਅਸੀਂ 5 ਦਿਨ ਇੱਥੇ ਕਰਾਂਗੇ ਕੀ? ਆਪਣਾ ਕੰਮ ਟਰੈਵਲਿੰਗ ਦਾ, ਘੁੰਮਣਾ, ਮਾੜੀ ਮੋਟੀ ਇਨਫੋਰਮੇਸ਼ਨ ਜਿੰਨੀ ਕੁ ਲੈਣੀ ਸੀ ਸਾਰੀ ਲੈ ਲਈ ਤੇ ਹੁਣ ਇੱਥੇ ਇੰਫਾਲ 'ਚ ਰਹਿਣਾ ਸਾਡੇ ਵਾਸਤੇ ਇੱਕ ਤਰ੍ਹਾਂ ਦਾ ਟਾਈਮ ਖਰਾਬ ਆ। ਤੇ ਅੱਜ ਆਪਾਂ ਇੰਫਾਲ ਤੋਂ ਚੱਲ ਕੇ ਸੇਨਾਪਤੀ ਵਾਲੇ ਪਾਸੇ ਨੂੰ ਜਾਵਾਂਗੇ। ਇਹ ਅਸੀਂ ਰਾਹ 'ਚ ਕਿਤੇ ਖੜ੍ਹ ਕੇ ਵੀਡੀਓ ਬਣਾ ਰਹੇ ਹਾਂ ਤੇ ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਦੇਖਿਓ, ਜਦੋਂ ਅਸੀਂ ਤੜਕੇ ਤੋਂ ਚੱਲੇ ਹਾਂ ਤੇ ਤੁਹਾਨੂੰ ਰਾਹ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲਦਾ, ਜਿਹੜਾ ਪ੍ਰੋਟੈਸਟ ਹੋਇਆ, ਸੜਕਾਂ ਦੇ ਉੱਤੇ ਕੀ ਕੀ ਨਿਸ਼ਾਨੀਆਂ ਪਈਆਂ ਨੇ ਰਾਤ ਦੀਆਂ, ਉਹ ਵੀ ਦਿਖਾਵਾਂਗੇ। ਸਵੇਰ ਦਾ 7 ਵਜੇ ਦਾ ਟਾਈਮ ਆ, ਮੋਟਰਸਾਈਕਲਾਂ ਤੇ ਸਮਾਨ ਆਪਾਂ ਬੰਨ੍ਹ ਲਿਆ। ਫਿਲਹਾਲ ਇੰਟਰਨੈਟ ਬੰਦ ਆ। ਕਹਿਣ ਦੇ ਵਿੱਚ ਆਇਆ ਤੇ ਸੁਣਨ ਦੇ ਵਿੱਚ ਆਇਆ ਵੀ ਕਰਫਿਊ ਲੱਗ ਗਿਆ, ਪਰ ਕਰਫਿਊ ਬਹੁਤ ਵੱਡੀ ਗੱਲ ਹੁੰਦੀ ਆ। ਜਿਵੇਂ ਸੜਕਾਂ ਤੇ ਲੋਕ ਖੜ੍ਹੇ ਨੇ ਜਾਂ ਫਿਰ ਅਸੀਂ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਇਹ ਕੋਸ਼ਿਸ਼ ਨਹੀਂ ਕਰ ਸਕਦੇ ਸੀ। ਸਵੇਰੇ ਅਸੀਂ ਪਹਿਲਾਂ ਜਾ ਕੇ ਚੈੱਕ ਕੀਤਾ ਵੀ ਸੜਕਾਂ ਤੇ ਲੋਕ ਫਿਰਦੇ ਨੇ, ਤਾਂ ਸੜਕਾਂ ਤੇ ਲੋਕ ਫਿਰਦੇ ਸੀ। ਗੁਰੂ ਘਰ ਦੇ ਵਿੱਚ ਵੀ ਸੰਗਤ ਆਈ ਆ, ਬਾਹਰੋਂ ਚੱਲ ਕੇ ਬੱਚੇ ਵੀ ਆਏ ਨੇ, ਤਾਂ ਅਸੀਂ ਸੋਚਿਆ ਇਹ ਮਾਹੌਲ ਠੀਕ ਆ, ਲੰਘ ਜਾਈਏ, ਕਿਉਂਕਿ ਮਨੀਪੁਰ ਦੇ ਵਿੱਚ ਇਸ ਤੋਂ ਪਹਿਲਾਂ ਹੋਰ ਮਾਹੌਲ ਖਰਾਬ ਹੋਵੇ, ਹਨਾ। ਫਿਰ ਇੰਟਰਨੈਟ ਤਾਂ ਬੰਦ ਹੋ ਹੀ ਗਿਆ। ਹਾਲਾਤ ਇੱਥੇ ਦਿਨੋਂ ਦਿਨ ਖਰਾਬ ਹੀ ਹੁੰਦੇ ਨੇ, ਕਿਉਂਕਿ ਜਿਹੜੀ ਉਹ ਨਿਊਜ਼ ਆ ਵੀ ਬੱਚੇ ਮਾਰੇ ਗਏ ਨੇ, ਚਾਰ ਲੇਡੀਜ਼ ਮਾਰੀਆਂ ਗਈਆਂ ਨੇ, ਤਾਂ ਉਹਦੇ ਹਾਲਾਤ ਹੋਰ ਮਾੜੇ ਹੋ ਸਕਦੇ ਨੇ, ਕਿਉਂਕਿ ਕੱਲ੍ਹ ਹਜੇ ਸ਼ੁਰੂਆਤ ਕੀਤੀ ਆ, ਅੱਗੇ ਪਤਾ ਨਹੀਂ ਕੀ ਹੋ ਸਕਦਾ। ਬਾਕੀ ਸੜਕਾਂ ਤੇ ਉਧਰਲੇ ਪਾਸੇ ਵੀ ਉਹ ਦੇਖੋ ਸਾਹਮਣੇ ਜਿਵੇਂ ਇਹ ਜਾ ਰਹੇ ਨੇ ਨਾ, ਤਾਂ ਇਹ ਕਰਫਿਊ ਵਾਲਾ ਮਾਹੌਲ ਨਹੀਂ ਹੋ ਸਕਦਾ।
ਇੱਥੇ ਪੁਲਿਸ ਥਾਣਾ, ਇੱਥੇ ਵੀ ਰਾਤ ਬੰਬ ਚੱਲੀ ਜਾਂਦੇ ਸੀ। ਬਾਕੀ ਕਰਫਿਊ ਵਾਲੇ ਮਾਹੌਲ 'ਚ ਨਿਕਲ ਗਏ ਆ। ਕਰਫਿਊ ਵਾਲੇ ਮਾਹੌਲ 'ਚ ਨਿਕਲੇ ਆ, ਪਰ ਕਰਫਿਊ ਹੈ ਨਹੀਂ। ਜਿਵੇਂ ਆਹ ਲੋਕ ਸੈਰ ਕਰਦੇ ਫਿਰਦੇ ਨੇ, ਐ ਨਹੀਂ ਕਰ ਸਕਦੇ ਸੀ ਅਸੀਂ। ਇਸੇ ਚੀਜ਼ ਦਾ ਫਾਇਦਾ ਚੱਕ ਕੇ ਇੱਥੋਂ ਨਿਕਲਣ ਦੀ ਸੋਚੀ ਆ, ਕਿਉਂਕਿ ਯਾਰ ਇੰਟਰਨੈਟ ਬੰਦ ਹੋ ਗਿਆ ਹਨਾ, ਫਿਰ ਫਾਇਦਾ ਕੀ ਆ? ਹੁਣ ਆਪਾਂ ਘਰੇ ਨਹੀਂ ਅਪਡੇਟ ਦੇ ਸਕਦੇ ਤੇ ਆਪਣਾ ਕੰਮ ਵੀ ਵੀਡੀਓ ਵਾਲਾ ਉਹ ਵੀ ਵਿੱਚ ਖੜ ਜੂਗਾ, ਤੇ ਇੱਥੇ ਜੇ ਹੋਰ ਹਾਲਾਤ ਖਰਾਬ ਹੋ ਗਏ ਫਿਰ ਉਹਦਾ ਨਹੀਂ ਕੋਈ ਪਤਾ ਕੀ ਹਿਸਾਬ ਕਿਤਾਬ ਆ। ਸੈਨਾਪਤੀ ਇੱਧਰ ਨੂੰ ਆ, ਆਪਾਂ ਇੱਥੋਂ ਸੈਨਾਪਤੀ ਵਾਲੇ ਪਾਸੇ ਨੂੰ ਚੱਲੇ ਆ ਹੁਣ। ਕੱਲ ਪਹਿਲੀ ਵਾਰੀ ਦੇਖਿਆ ਬਈ ਪੁਲਿਸ ਵੀ ਭੱਜ ਰਹੀ ਆ ਯਾਰ। ਮੈਂ ਕਿਹਾ ਜਦੋਂ ਪੁਲਿਸ ਹੀ ਭੱਜ ਲਈ ਭਾਈ, ਆਪਣਾ ਕੀ ਵੱਟੀ ਦਾ, ਡੰਡੀ ਪੈ ਜਾਓ। ਫੇਰ ਨਹੀਂ ਅਸੀਂ ਪਿੱਛੇ ਮੁੜ ਕੇ ਦੇਖਿਆ ਜਿਉਣੇ ਮੌੜ ਵਾਂਗੂ। ਕੱਲ 10 ਕੁ ਵਜੇ ਬਾਜ਼ਾਰ ਬੰਦ ਹੋ ਗਿਆ ਸੀ, ਕਿਉਂਕਿ ਜਦੋਂ ਖਬਰ ਚੰਗੀ ਤਰ੍ਹਾਂ ਫੈਲ ਗਈ ਉਸ ਤੋਂ ਬਾਅਦ ਬਾਜ਼ਾਰ ਬੰਦ ਕਰਤਾ। ਅੱਜ ਵੀ ਕੋਈ ਪਤਾ ਨਹੀਂ ਬਾਜ਼ਾਰ ਖੁੱਲੂਗਾ ਕਿ ਨਹੀਂ ਖੁੱਲੂਗਾ। ਮਤਲਬ ਲੋਕਾਂ ਦੀ ਜ਼ਿੰਦਗੀ ਇੱਥੇ ਦੁੱਭਰ ਹੀ ਆ। ਉਹ ਕਹਿੰਦੇ ਵੀ ਅੱਗੇ ਐਤਵਾਰ ਨੂੰ ਬਾਜ਼ਾਰ ਬੰਦ ਹੁੰਦੇ ਸੀ, ਇਹ ਕਹਿੰਦਾ ਯਾਰ ਹੁਣ ਅਸੀਂ ਐਤਵਾਰ ਨੂੰ ਖੋਲ ਲੈਂਦੇ ਆ, ਕਿਉਂਕਿ ਹਫ਼ਤੇ 'ਚ ਕੋਈ ਨਾ ਕੋਈ ਦਿਨ ਤਾਂ ਬੰਦ ਹੋਇਆ ਹੀ ਰਹਿੰਦਾ। ਤਾਂ ਹੁਣ ਅਸੀਂ ਐਤਵਾਰ ਨੂੰ ਅਸੀਂ ਆਪ ਬੰਦ ਕਰ ਦਈਏ, ਫਿਰ ਅਸੀਂ ਕੀ ਵੱਟਾਂਗੇ, ਕੀ ਖਾਵਾਂਗੇ? ਤਾਂ ਕਰਕੇ ਕਹਿੰਦੇ ਅਸੀਂ ਹੁਣ ਐਤਵਾਰ ਨੂੰ ਵੀ ਖੋਲ੍ਹੀ ਰੱਖਦੇ ਹਾਂ, ਕਿਉਂਕਿ ਜੇ ਐਤਵਾਰ ਨੂੰ ਵੀ ਬੰਦ ਕਰਤਾ, ਇੱਕ ਦੋ ਦਿਨ ਵੈਸੇ ਹੀ ਬੰਦ ਰਹਿੰਦਾ ਇੱਥੇ, ਤੇ ਫਿਰ ਤਾਂ ਕਹਿੰਦੇ ਹੋ ਗਈਆਂ ਕਮਾਈਆਂ। ਹੁਣ ਦਿਨੋਂ ਦਿਨ ਇੰਫਾਲ ਦੇ ਵਿੱਚ ਪੈਟਰੋਲ ਦੀ ਸ਼ਾਰਟੇਜ ਹੋ ਰਹੀ ਆ। ਪੈਟਰੋਲ ਜਿਹੜਾ ਬਲੈਕ ਦੇ ਵਿੱਚ ਮਿਲਦਾ ਸੀ ਉਹ ਵੀ ਮਹਿੰਗਾ ਹੋ ਗਿਆ। ਅੱਗੇ 115, 120 ਰੁਪਏ ਨੂੰ ਮਿਲਦਾ ਸੀ, ਹੁਣ 130 ਰੁਪਏ ਨੂੰ ਹੋ ਗਿਆ ਬਲੈਕ ਦੇ ਵਿੱਚ, ਕਿਉਂਕਿ ਪਿਛਲੇ 15 ਦਿਨਾਂ ਤੋਂ ਗੱਡੀਆਂ ਪੈਟਰੋਲ ਵਾਲੀਆਂ, ਰਾਸ਼ਨ ਵਾਲੀਆਂ, ਫੂਡ ਵਾਲੀਆਂ ਸਾਰੀਆਂ ਬਲੌਕ ਕਰ ਰੱਖੀਆਂ ਨੇ। ਬਲੌਕ ਤਾਂ ਆਪੇ ਹੋਣੀਆਂ ਨੇ, ਕਿਉਂਕਿ ਜਿੱਧਰ ਦੀ ਆਉਣਾ ਸਮਾਨ ਉਹ ਸਾਰਾ ਏਰੀਆ ਕੁੱਕੀ ਲੋਕਾਂ ਕੋਲ ਆ ਤੇ ਨਾਗਾ ਲੋਕਾਂ ਕੋਲ ਆ। ਉਹਨਾਂ ਦੀ ਵੀ ਐਡਵਾਂਟੇਜ ਹੈ, ਚਾਹੇ ਉਹ ਪਹਾੜਾਂ 'ਚ ਰਹਿੰਦੇ ਨੇ, ਉਹਨਾਂ ਦੀ ਐਡਵਾਂਟੇਜ ਇਹ ਆ ਵੀ ਉਹਨਾਂ ਨੇ ਆਲੇ ਦੁਆਲਿਓਂ ਘੇਰਾ ਮਾਰ ਰੱਖਿਆ ਇੰਫਾਲ ਨੂੰ। ਸਾਰੇ ਇੰਫਾਲ ਵਿਚਾਲੇ ਇੱਕ ਪਲੇਨ ਏਰੀਆ, ਆਲੇ ਦੁਆਲੇ ਸਾਰੇ ਪਹਾੜ ਨੇ ਤੇ ਸਾਰੇ ਪਹਾੜਾਂ ਦੇ ਵਿੱਚ ਕੁੱਕੀ ਬੈਠੇ ਨੇ, ਸਮਝ ਗਏ? ਜੇ ਕੋਈ ਵੀ ਸਮਾਨ ਇੰਫਾਲ ਦੇ ਵਿੱਚ ਪਹੁੰਚਣਾ, ਪਲੇਨ ਏਰੀਏ ਦੇ ਵਿੱਚ ਪਹੁੰਚਣਾ, ਤਾਂ ਉਹ ਕੁੱਕੀ ਹੋਰਾਂ ਦੇ ਏਰੀਏ ਦੇ ਵਿੱਚੋਂ ਹੋ ਕੇ ਆਊਗਾ ਤੇ ਉੱਥੇ ਫਿਰ ਕੋਈ ਨਾ ਕੋਈ ਇਸ਼ੂ ਕ੍ਰੀਏਟ ਹੁੰਦਾ ਰਹੂਗਾ। ਤਾਂ ਉਹ ਚੀਜ਼ਾਂ ਕਰਕੇ ਜਿਹੜੇ ਵਿਚਾਲੇ ਸੈਂਟਰ 'ਚ ਬੈਠੇ ਲੋਕ ਇਹ ਵੀ ਫਸੇ ਪਏ ਨੇ। ਤਾਂ ਕਹਾਣੀ ਇੱਥੇ ਉਲਝੀ ਪਈ ਆ ਲਗਭਗ, ਪਰ ਮੈਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਵੀ ਇੱਥੇ ਮਾਹੌਲ ਹੈ ਕੀ ਹੈ ਤੇ ਇੱਥੇ ਚੱਲ ਕੀ ਰਿਹਾ ਅਸਲ ਦੇ ਵਿੱਚ। ਆਹ ਦੇਖੋ, ਸੜਕਾਂ ਤੇ ਥਾਂ ਥਾਂ ਤੇ ਰਾਖ ਖਿੰਡੀ ਹੋਈ ਆ, ਇੱਧਰ ਵੀ ਖਿੰਡੀ ਹੋਈ ਆ। ਰਾਤ ਬਹੁਤ ਤਕੜੇ ਲੈਵਲ ਤੇ, ਵੱਡੇ ਲੈਵਲ ਤੇ ਪ੍ਰਦਰਸ਼ਨ ਹੋਇਆ ਯਾਰ। ਪਤਾ ਕੀ ਆ, ਹੁਣ ਗੱਲ ਇੱਥੇ ਐ ਵੀ ਯਾਰ ਦੋਨੇ ਪਾਸੇ ਲੋਕ ਇਹ ਖਤਰਨਾਕ ਨੇ ਯਾਰ। ਮੈਨੂੰ ਲੱਗਦਾ ਵੀ ਮੈਤੇਈ ਲੋਕਾਂ ਦੇ ਹੱਥ 'ਚ ਜੇ ਕੋਈ ਉਹਨਾਂ ਦਾ ਬੱਚਾ ਆ ਗਿਆ ਤੇ ਇਹ ਬਖਸ਼ਣਗੇ। ਬਾਕੀ ਇੱਧਰਲੇ ਪਾਸੇ ਸਿਕਿਉਰਿਟੀ ਲਾਈ ਹੋਈ ਆ, ਦੇਖੋ, ਕਿਉਂਕਿ ਕੱਲ ਰਾਤ ਕਿਹਾ ਜਾਂਦਾ ਵੀ MLA ਦੇ ਘਰ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੇ ਸੀ ਤੇ ਪੁਲਿਸ ਉਹ ਚੀਜ਼ਾਂ ਨੂੰ ਰੋਕ ਰਹੀ ਸੀ। ਉਹ ਪਰਲੇ ਪਾਸੇ ਉਹ ਟੈਂਕ ਖੜੇ ਨੇ ਮੌਨਸਟਰ, ਕਿਸੇ ਦੇ ਘਰ ਦੇ ਬਾਹਰ ਸਿਕਿਉਰਿਟੀ ਲਾਈ ਹੋਈ ਆ।
ਆਹ ਸਾਰਾ ਏਰੀਆ ਪਰਲੇ ਪਾਸੇ ਵਾਲਾ ਬੰਦ ਕਰ ਰੱਖਿਆ ਸੀ। ਆਹ ਖੜੀ ਆ BSF। ਗਲਤ ਮੁੜ ਗਏ ਕਿਉਂਕਿ ਇੰਟਰਨੈਟ ਨਹੀਂ ਹੈਗਾ ਯਾਰ ਇੱਥੇ, ਮੈਪ ਅਸੀਂ ਲਾਇਆ ਨਹੀਂ ਹੋਇਆ। ਅੰਦਾਜ਼ੇ ਨਾਲ ਲੋਕਾਂ ਕੋਲੋਂ ਪੁੱਛ ਪੁੱਛ ਕੇ ਜਾ ਰਹੇ ਆ ਤੇ ਇੱਕ ਰਾਹ ਤੇ ਗਲਤ ਮੁੜ ਗਏ। ਉਹ ਬਾਈ ਕਹਿੰਦਾ ਫੋਲੋ ਮੀ, ਮੈਂ ਤੁਹਾਨੂੰ ਦੱਸਦਾ ਕਿੱਧਰ ਨੂੰ ਜਾਣਾ। ਲੋ ਜੀ, ਮੈਤਈ ਲੋਕਾਂ ਦੇ ਆਪਾਂ ਏਰੀਏ 'ਚੋਂ ਲਗਭਗ ਬਾਹਰ ਨਿਕਲਣ ਲੱਗੇ ਆ ਤੇ ਆਹ ਬਾਰਡਰ ਆ ਗਿਆ ਜੀ। ਇਸ ਤੋਂ ਬਾਅਦ ਆਪਾਂ ਕੁਕੀ ਏਰੀਏ ਦੇ ਵਿੱਚ ਸ਼ਾਮਲ ਹੋ ਜਾਂਗੇ। ਤੇ ਇੱਕ ਗੱਲ ਹੋਰ ਦੱਸ ਦਈਏ ਵੀ ਜਿਹੜਾ ਕਰਫਿਊ ਵਾਲਾ ਮਾਹੌਲ ਸੀ ਜਾਂ ਜਿਹੜੇ ਹਾਲਾਤ ਵਿਗੜੇ ਹੋਏ ਸੀ, ਉਹ ਸਾਰੇ ਮੈਤਈ ਲੋਕਾਂ ਦੇ ਏਰੀਏ 'ਚ ਵਿਗੜੇ ਹੋਏ ਸੀ, ਕਿਉਂਕਿ ਜਿਹੜੇ ਉਹ ਬੰਦੇ ਮਾਰੇ ਗਏ ਨੇ, ਬੰਦੇ ਮਤਲਬ ਚਾਰ ਲੇਡੀਜ਼, ਦੋ ਜਵਾਕ, ਉਹ ਮੈਤਈਆਂ ਦੀਆਂ ਮਾਰੀਆਂ ਗਈਆਂ ਨੇ ਤੇ ਮੈਤਈ ਰੋਸ ਪ੍ਰਗਟ ਕਰ ਰਹੇ ਸੀ ਆਪਦੇ ਏਰੀਏ ਦੇ ਵਿੱਚ। ਉੱਥੇ ਮਾਹੌਲ ਖਰਾਬ ਸੀ ਜਾਂ ਉੱਥੇ ਕਰਫਿਊ ਦੇ ਚਾਂਸ ਲੱਗ ਰਹੇ ਸੀ। ਹੁਣ ਆਪਾਂ ਕੁਕੀ ਏਰੀਏ ਦੇ ਵਿੱਚ ਆ ਗਏ ਆ ਤੇ ਕੁਕੀ ਏਰੀਏ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਹੈਗਾ। ਤੇ ਕੁਕੀਆਂ ਨੇ ਆਪਦੇ ਮਰੇ ਹੋਏ 11 ਬੰਦਿਆਂ ਦਾ ਬਦਲਾ ਲੈਣ ਵਾਸਤੇ ਉਹਨਾਂ ਦੇ 6 ਮਾਰੇ ਨੇ, ਤਾਂ ਸ਼ਾਇਦ ਕੁਕੀ ਇਹ ਚੀਜ਼ ਦਾ ਜਸ਼ਨ ਵੀ ਮਨਾਉਂਦੇ ਹੋਣ। ਇਧਰਲੇ ਪਾਸੇ ਹੁਣ ਆਪਾਂ ਨਿਕਲ ਆਏ, ਮਤਲਬ ਕੁਕੀ ਏਰੀਆ ਦੇ ਵਿੱਚ ਆ ਗਏ। ਤਾਂ ਹੁਣ ਮਤਲਬ ਆਪਾਂ ਇਸ ਕੰਡੀਸ਼ਨ ਚੋਂ, ਕਰਫਿਊ ਵਾਲੀ ਕੰਡੀਸ਼ਨ ਚੋਂ ਬਾਹਰ ਆ ਗਏ ਆ। ਬਸ ਐ ਸੀ ਵੀ ਹਾਲਾਤ ਇੰਨੇ ਜ਼ਿਆਦਾ ਵੱਧ ਗਏ ਸੀ, ਮਾੜੇ ਹੋ ਗਏ ਸੀ ਵੀ ਲੋਕ ਸਾਨੂੰ ਕਹਿੰਦੇ ਸੀ ਜਾਂ ਫਿਰ ਗੁਰੂ ਘਰ ਵਾਲੇ ਸਾਨੂੰ ਕਹਿੰਦੇ ਵੀ ਸੋਨੂੰ ਯਾਰ ਤੰਗ ਨਾ ਕਰਨ ਰਾਹ ਦੇ ਵਿੱਚ ਵੀ ਕੁਕੀ ਲੋਕ, ਕਿਉਂਕਿ ਉਹ ਆਪਦੇ ਗੁੱਸੇ ਦੇ ਉਤਰੇ ਆਏ ਹਨਾ, ਵੀ ਉਹ ਆਪਦਾ ਬਦਲਾ ਲੈਣ ਵਾਸਤੇ CRPF ਨੇ ਮਾਰੇ ਨੇ ਉਹਨਾਂ ਦੇ 11 ਬੰਦੇ, ਵੀ ਤੁਹਾਨੂੰ ਵੀ ਕਿਡਨੈਪ ਕਰ ਸਕਦੇ ਨੇ ਉਹ। ਤੁਹਾਨੂੰ ਕਿਡਨੈਪ ਕਰਕੇ ਉਹਨਾਂ ਨੇ ਆਪਦਾ ਬਦਲਾ ਲੈਣਾ, ਆਪਦੀਆਂ ਮੰਗਾਂ ਮਨਾਉਣੀਆਂ ਨੇ। ਤਾਂ ਉਹ ਚੀਜ਼ ਕਰਕੇ ਗੁਰਦੁਆਰੇ ਵਾਲੇ ਸਾਡੀ ਚਿੰਤਾ ਕਰਦੇ ਸੀ। ਮੈਂ ਕਿਹਾ ਚਲੋ ਕੋਈ ਨਾ, ਹੁਣ ਉਖਲੀ 'ਚ ਸਿਰ ਦਿੱਤਾ, ਮੋਹਲਿਆਂ ਦਾ ਕੀ ਡਰ, ਵੀ ਹੁਣ ਜਦੋਂ ਮਨੀਪੁਰ ਘੁੰਮਣ ਆ ਹੀ ਗਏ ਤਾਂ ਕੋਈ ਨਾ, ਬਾਬਾ ਨਾਨਕ ਸਾਡੇ ਨਾਲ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਥੋੜਾ ਜਿਹਾ ਹੌਸਲਾ ਵੀ ਚਾਹੀਦਾ, ਢੇਰੀ ਢਾਹ ਕੇ ਵੀ ਨਹੀਂ ਕੰਮ ਸਰਦਾ। ਅਸੀਂ ਆਪਦਾ ਅੱਖਾਂ ਮੀਚ ਕੇ ਬਾਬੇ ਦਾ ਨਾਮ ਲੈ ਕੇ ਤੇ ਤੁਰ ਪਏ ਆ। ਹਜੇ ਕੁੱਕੀਆਂ ਵਾਲਾ ਏਰੀਆ ਚੰਗੀ ਤਰ੍ਹਾਂ ਆਪਾਂ ਉਹਦੇ ਅੰਦਰ ਐਂਟਰ ਕਰਾਂਗੇ। ਲੋ ਜੀ, ਮੈਤਈ ਲੋਕਾਂ ਦੇ ਆਪਾਂ ਏਰੀਏ 'ਚੋਂ ਲਗਭਗ ਬਾਹਰ ਨਿਕਲਣ ਲੱਗੇ ਆ ਤੇ ਆਹ ਬਾਰਡਰ ਆ ਗਿਆ ਜੀ। ਇਸ ਤੋਂ ਬਾਅਦ ਆਪਾਂ ਕੁਕੀ ਏਰੀਏ ਦੇ ਵਿੱਚ ਸ਼ਾਮਲ ਹੋ ਜਾਂਗੇ। ਤੇ ਇੱਕ ਗੱਲ ਹੋਰ ਦੱਸ ਦਈਏ ਵੀ ਜਿਹੜਾ ਕਰਫਿਊ ਵਾਲਾ ਮਾਹੌਲ ਸੀ ਜਾਂ ਜਿਹੜੇ ਹਾਲਾਤ ਵਿਗੜੇ ਹੋਏ ਸੀ, ਉਹ ਸਾਰੇ ਮੈਤਈ ਲੋਕਾਂ ਦੇ ਏਰੀਏ 'ਚ ਵਿਗੜੇ ਹੋਏ ਸੀ, ਕਿਉਂਕਿ ਜਿਹੜੇ ਉਹ ਬੰਦੇ ਮਾਰੇ ਗਏ ਨੇ, ਬੰਦੇ ਮਤਲਬ ਚਾਰ ਲੇਡੀਜ਼, ਦੋ ਜਵਾਕ, ਉਹ ਮੈਤਈਆਂ ਦੀਆਂ ਮਾਰੀਆਂ ਗਈਆਂ ਨੇ ਤੇ ਮੈਤਈ ਰੋਸ ਪ੍ਰਗਟ ਕਰ ਰਹੇ ਸੀ ਆਪਦੇ ਏਰੀਏ ਦੇ ਵਿੱਚ। ਉੱਥੇ ਮਾਹੌਲ ਖਰਾਬ ਸੀ ਜਾਂ ਉੱਥੇ ਕਰਫਿਊ ਦੇ ਚਾਂਸ ਲੱਗ ਰਹੇ ਸੀ। ਹੁਣ ਆਪਾਂ ਕੁਕੀ ਏਰੀਏ ਦੇ ਵਿੱਚ ਆ ਗਏ ਆ ਤੇ ਕੁਕੀ ਏਰੀਏ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਹੈਗਾ। ਤੇ ਕੁਕੀਆਂ ਨੇ ਆਪਦੇ ਮਰੇ ਹੋਏ 11 ਬੰਦਿਆਂ ਦਾ ਬਦਲਾ ਲੈਣ ਵਾਸਤੇ ਉਹਨਾਂ ਦੇ 6 ਮਾਰੇ ਨੇ।
ਇਹ ਆ ਜੀ ਆਖਰੀ ਚੈੱਕ ਪੋਸਟ। ਕਾਂਗਪੋਕਪੀ ਡਿਸਟ੍ਰਿਕਟ ਦੇ ਵਿੱਚ ਆਪਾਂ ਐਂਟਰ ਹੋਣ ਜਾ ਰਹੇ ਹਾਂ ਤੇ ਇਹ ਸਾਰਾ ਏਰੀਆ ਕੁੱਕੀਆਂ ਨੂੰ ਬਿਲੋਂਗ ਕਰਦਾ। ਉਹ ਸਾਹਮਣੇ ਗੱਡੀਆਂ ਖੜੀਆਂ ਨੇ, ਉਹਨਾਂ ਦੀ ਮਤਲਬ ਰੋਕ ਕੇ ਉਹਨਾਂ ਦੀ ਤਲਾਸ਼ੀ ਵੀ ਲੈਂਦੇ ਨੇ। ਆਹ ਸੀ ਬੰਦੇ, ਹੱਥ ਮਾਰਤਾ ਸੀ, ਕਹਿੰਦੇ ਖੜੋ। ਫੇਰ ਚੱਲ ਦੇਖਿਆ ਵੀ ਸਰਦਾਰ ਬੰਦੇ ਨੇ, ਲੰਘ ਜਾਓ। ਆਹ ਦੇਖੋ, "Why not Kukiland separate administration, 200 plus ਸਾਡੇ ਪਿੰਡ ਮਚਾਤੇ", ਇਹ ਲਿਖਿਆ ਹੋਇਆ ਉਹਨਾਂ ਨੇ, ਬੈਨਰ ਬਣਾਏ ਹੋਏ ਨੇ। ਤੇ ਪਰਲੇ ਪਾਸੇ ਆਰਮੀ ਖੜੀ ਸੀ, ਇਧਰਲੇ ਪਾਸੇ ਕੁੱਕੀ ਖੜੇ ਸੀ ਤੇ "ਵਾਈ ਨਾਟ ਕੁਕੀ ਲੈਂਡ" ਲਿਖਿਆ ਹੋਇਆ। ਕਹਿੰਦੇ 200 ਤੋਂ ਪਲੱਸ ਸਾਡਾ ਪਿੰਡ ਮਚਾਤਾ। ਤੇ ਮਤਲਬ ਜਿਹੜੀਆਂ ਇਹਨਾਂ ਦੇ ਮੰਗਾਂ ਨੇ, ਉਹ ਇੱਕ ਬੈਨਰ ਬਣਾ ਕੇ ਇੱਕ ਕੈਂਪ ਬਣਾਇਆ ਹੋਇਆ ਤੇ ਉਹਦੇ ਵਿੱਚ ਇਹ ਬਹਿੰਦੇ ਨੇ, ਆਉਣ ਜਾਣ ਵਾਲੇ, ਲੰਘਣ ਵਾਲੇ ਬੰਦਿਆਂ ਨੂੰ ਇਹ ਚੈੱਕ ਕਰਦੇ ਨੇ। ਲੋ ਜੀ, 40-45 ਕਿਲੋਮੀਟਰ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਸੇਨਾਪਤੀ ਤੋਂ 20 ਕਿਲੋਮੀਟਰ ਪਹਿਲਾਂ ਇੱਕ ਰੈਸਟੋਰੈਂਟ ਆ ਗਿਆ। ਇੱਥੇ ਪੂੜੀਆਂ ਛੋਲੇ ਹੈਗੇ ਨੇ, ਮੈਂ ਕਿਹਾ ਚੱਲ ਇਹ ਖਾ ਲਈਏ। ਇੱਥੇ ਆ ਕੇ ਪੁੱਛਿਆ ਇਹਨਾਂ ਕੋਲੋਂ, ਇਹ ਕਹਿੰਦੇ ਵੀ ਜਿਹੜਾ ਮਾਹੌਲ ਖਰਾਬ ਹੋਣਾ ਸੀ ਉਹ ਪਿਛਲੇ ਪਾਸੇ ਸੀ, ਅੱਗੇ ਪਾਸੇ ਠੀਕ ਆ ਸਾਰਾ ਕੰਮ। ਤੇ ਨਾਗਾ ਤੇ ਕੁਕੀ ਇੱਥੇ ਸਾਰੇ ਮਿਕਸ ਲੋਕ ਰਹਿੰਦੇ ਨੇ। ਸਾਨੂੰ ਬਸ ਐ ਸੀ ਯਾਰ ਵੀ ਕਰਫਿਊ ਵਾਲਾ ਕੰਮ ਜੇ ਵੱਧ ਗਿਆ ਤਾਂ ਸਾਡਾ ਇੱਥੋਂ ਲੰਘਣਾ ਔਖਾ ਹੋ ਜਾਊਗਾ। ਨਿੱਕੀ ਜਿਹੀ ਗੱਲ ਪਿੱਛੇ ਜਾਂ ਇੱਕ ਦੋ ਦਿਨਾਂ ਦੇ ਘੁੰਮਣ ਕਰਕੇ ਅਸੀਂ ਇੱਥੇ ਚੰਗੀ ਤਰ੍ਹਾਂ ਨਾ ਫਸ ਜਾਈਏ। ਤੇ ਮੇਤਈ ਜਿਹੜਾ ਏਰੀਆ ਸੀ, ਉੱਥੇ ਮਾਹੌਲ ਜ਼ਿਆਦਾ ਖਰਾਬ ਸੀ, ਕਿਉਂਕਿ ਨੁਕਸਾਨ ਉੱਥੇ ਹੋਇਆ, ਇਹਨਾਂ ਦਾ ਨੁਕਸਾਨ ਪਹਿਲਾਂ ਹੋ ਗਿਆ ਸੀ। ਮਤਲਬ ਦੋਨੇ ਪਾਸੇ ਨੁਕਸਾਨ ਚੱਲ ਰਿਹਾ, ਪਰ ਉਹ ਥਾਂ ਦੇ ਉੱਤੇ ਆਬਾਦੀ ਲੋਕਾਂ ਦੀ ਜ਼ਿਆਦਾ ਆ, ਜ਼ਿਆਦਾ ਗਰੁੱਪ ਦੇ ਵਿੱਚੋਂ ਸ਼ਹਿਰ ਵਾਲੇ ਏਰੀਏ 'ਚ ਰਹਿੰਦੇ ਨੇ। ਤੇ ਜਿਹੜੇ MLA, MP ਨੇ, ਉਹਨਾਂ ਦੇ ਘਰ ਵੀ ਉੱਥੇ ਨੇ, ਤਾਂ ਉਹਨਾਂ ਦੇ ਘਰਾਂ ਦੇ ਬਾਹਰ ਰੋਸ ਮੁਜ਼ਾਹਰੇ ਹੋ ਰਹੇ ਨੇ, ਤਾਂ ਕਰਕੇ ਉਹ ਥਾਵਾਂ ਦੇ ਉੱਤੇ ਮਾਹੌਲ ਖਰਾਬ ਸੀ। ਸਾਨੂੰ ਗੁਰੂ ਘਰ ਵਾਲਿਆਂ ਨੇ ਵੀ ਕਿਹਾ ਵੀ ਤੁਸੀਂ ਟਾਈਮ ਸਿਰ ਲੰਘ ਜਾਓਗੇ ਤਾਂ ਚੰਗੀ ਗੱਲ ਆ, ਸਦੇਹਾਂ ਸਦੇਹਾਂ ਸਵੇਰੇ ਲੰਘ ਜਿਓ, ਕਿਉਂਕਿ ਉਹ ਲੋਕਲ ਬੰਦੇ ਨੇ, ਸਾਥੋਂ ਸਿਆਣੇ ਵੀ ਨੇ, ਸਾਨੂੰ ਉਹਨਾਂ ਦੀ ਗੱਲ ਮੰਨਣੀ ਵੀ ਚਾਹੀਦੀ ਆ। ਐਵੇਂ ਇੱਕ ਅੱਧੇ ਦਿਨ ਦੇ ਆਰਾਮ ਪਿੱਛੇ ਜਾਂ ਇੱਕ ਅੱਧਾ ਦਿਨ ਹੋਰ ਘੁੰਮਣ ਵਾਸਤੇ ਐ ਨਹੀਂ ਪਤਾ ਅਸੀਂ ਇੱਥੇ 5 ਦਿਨ ਫਸ ਜਾਂਦੇ, ਕਿਉਂਕਿ ਐ ਨਹੀਂ ਪਤਾ ਇੱਥੇ 7 ਦਿਨ ਫਸ ਜਾਂਦੇ, ਕਿਉਂਕਿ ਜਦੋਂ ਇੰਟਰਨੈਟ ਬੰਦ ਹੁੰਦਾ ਤਾਂ ਇਹਦਾ ਮਤਲਬ ਇਹ ਆ ਵੀ ਉੱਥੇ ਮਾਹੌਲ ਖਰਾਬ ਆ। ਨਹੀਂ ਛੇਤੀ ਕਿਤੇ ਇੰਟਰਨੈਟ ਬੰਦ ਨਹੀਂ ਕਰਦੇ। ਆਹ ਥਾਂ ਦੇ ਉੱਤੇ ਵੀ ਇੰਟਰਨੈਟ ਨਹੀਂ ਚੱਲ ਰਿਹਾ। ਮੈਨੂੰ ਲੱਗਦਾ ਵੀ ਸ਼ਾਇਦ ਅੱਗੇ ਹਜੇ ਆਪਾਂ ਸੇਨਾਪਤੀ ਕ੍ਰਾਸ ਕਰਾਂਗੇ, ਉੱਥੇ ਚੱਲੇ ਨਾ ਚੱਲੇ, ਜਾਂ ਫਿਰ ਪੂਰੇ ਮਨੀਪੁਰ ਦੇ ਵਿੱਚ ਆਪਾਂ ਨੂੰ ਇੰਟਰਨੈਟ ਨਹੀਂ ਦੇਖਣ ਨੂੰ ਮਿਲੂਗਾ।
ਆਓ ਭਾਈ ਜੀ, ਤੇ ਛੋਲੇ ਭਟੂਰੇ ਖਾਓ ਇੱਥੇ।
ਛੋਲੇ ਭਟੂਰੇ ਭਾਈ ਹੋ ਗਏ ਤਿਆਰ। ਇੱਧਰਲੇ ਪਾਸੇ ਆਂਟੀ ਹੋਰਾਂ ਦਾ ਰੈਸਟੋਰੈਂਟ ਆ। ਆਂਟੀ ਹੋਰੇ ਹੱਸਦੇ ਨੇ ਜਦੋਂ ਅਸੀਂ ਬੋਲਦੇ ਆ ਪੰਜਾਬੀ। ਲੋ ਜੀ, ਰਾਹ 'ਚ ਜਾਂਦੇ ਜਾਂਦੇ ਮੈਸੇਜ ਆ ਗਿਆ, ਮਤਲਬ ਇੰਟਰਨੈਟ ਚੱਲ ਪਿਆ। ਉਹ ਪਰਲੇ ਏਰੀਏ 'ਚ ਹੀ ਬੰਦ ਕੀਤਾ ਹੋਇਆ ਸੀ ਸਾਰਾ ਇੰਟਰਨੈਟ, ਇੱਧਰਲੇ ਪਾਸੇ ਚੱਲ ਰਿਹਾ। ਤੇ ਹੁਣ ਆਪਾਂ ਟੈਨਸ਼ਨ ਫ੍ਰੀ ਆ, ਚਿੰਤਾ ਫ੍ਰੀ ਆ, ਘਰੇ ਵੀ ਗੱਲ ਕਰ ਸਕਦੇ ਆ ਤੇ ਵੀਡੀਓ ਵਗੈਰਾ ਵੀ ਅਪਲੋਡ ਕਰ ਸਕਦੇ ਆ। ਆਪਦੇ ਏਰੀਏ 'ਚ ਹੀ ਰਹਿੰਦੇ ਹੋਏ ਲੋਕ ਯਾਰ ਆਪਦੀ ਸਟੇਟ 'ਚ ਹੀ ਖੁੱਲ੍ਹੇ ਤਰੀਕੇ ਨਾਲ ਨਹੀਂ ਘੁੰਮ ਸਕਦੇ। ਦੁਕਾਨਾਂ ਦਾ ਕੋਈ ਭਰੋਸਾ ਨਹੀਂ, ਸਵੇਰੇ ਖੁੱਲ੍ਹੀ ਆ, ਦੁਪਹਿਰੇ ਬੰਦ ਕਰਾ ਦੇਣ।
ਮਤਲਬ ਇੱਥੇ ਹੋਰ ਹੀ ਹਿਸਾਬ ਕਿਤਾਬ ਆ। ਇਹ ਕਰਫਿਊ ਕੁਰਫਿਊ ਵਾਲੀਆਂ ਜ਼ਿੰਦਗੀਆਂ ਕੋਈ ਬਾਹਲੀਆਂ ਵਧੀਆ ਜ਼ਿੰਦਗੀਆਂ ਨਹੀਂ ਹੁੰਦੀਆਂ। ਜਿਹੜੇ ਉਸ ਏਰੀਏ 'ਚ ਲੋਕ ਰਹਿੰਦੇ ਹੁੰਦੇ ਨੇ, ਉਹਨਾਂ ਨੂੰ ਆਦਤ ਪੈ ਚੁੱਕੀ ਆ, ਉਹਨਾਂ ਦੇ ਮੂੰਹ ਤੇ ਹਾਸੀ ਹੁੰਦੀ ਆ। ਉਹਨਾਂ ਨਾਲ ਗੱਲ ਕਰਾਂਗੇ ਨਾ ਵੀ ਕੀ ਮਾਹੌਲ ਆ, ਹੱਸ ਕੇ ਦੱਸਣਗੇ, ਕਹਿੰਦੇ ਬਸ ਠੀਕ ਆ, ਵਧੀਆ, ਇਹਦਾ ਚੱਲਦਾ ਹੀ ਰਹਿੰਦਾ ਕਹਿੰਦੇ, ਐਂ ਕਹਿ ਕੇ ਟਾਲ ਦਿੰਦੇ ਨੇ ਉਹ। ਦੁੱਖ ਦੱਖ ਜੇ ਰੋਣ ਵਾਲਾ ਕੰਮ ਇਹਨਾਂ ਕੋਲ ਹੈ ਨਹੀਂ। ਤੁਹਾਨੂੰ ਇੱਕ ਨਿੱਕੀ ਜਿਹੀ ਸਟੋਰੀ ਸੁਣਾਉਣੇ ਆ ਮਨੀਪੁਰ ਦੀ। ਅਸਲ ਦੇ ਵਿੱਚ ਮਨੀਪੁਰ ਦੇ ਵਿੱਚ ਜਿਹੜੇ ਲੋਕਲ ਲੋਕ ਰਹਿੰਦੇ ਸੀ, ਉਹਨਾਂ ਦੇ ਕੋਲ ਪ੍ਰਵਾਸੀ ਲੋਕ ਆ ਕੇ ਰਹਿਣ ਲੱਗ ਗਏ। ਉਹ ਵਪਾਰ ਲੈ ਕੇ ਆ ਰਹੇ ਸੀ, ਆਪਦੇ ਕੰਮਕਾਰ ਸਾਰਾ ਕੁਝ ਮਨੀਪੁਰ ਦੇ ਵਿੱਚ ਕਰਨ ਲੱਗ ਗਏ। ਮਨੀਪੁਰ ਦੇ ਲੋਕਾਂ ਨੂੰ ਲੱਗਿਆ ਵੀ ਸਾਡੇ ਕੋਲ ਪ੍ਰਵਾਸੀ ਆ ਰਹੇ ਨੇ, ਵਪਾਰ ਲੈ ਕੇ ਆ ਰਹੇ ਨੇ, ਸਾਡੀ ਇਕਨੋਮੀ ਵੱਧ ਰਹੀ ਹੈ, ਸਾਡਾ ਸੂਬਾ ਤਰੱਕੀ ਕਰ ਰਿਹਾ। ਹੌਲੀ ਹੌਲੀ ਉਹ ਪ੍ਰਵਾਸੀਆਂ ਨੇ ਇੰਨੇ ਕੁ ਪੈਰ ਪਸਾਰ ਲਏ, ਉਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਮਨੀਪੁਰ ਦੇ ਹੋ ਗਏ। ਤੇ ਅੱਜ ਦੀ ਡੇਟ ਦੇ ਵਿੱਚ ਉਹਨਾਂ ਕੋਲ MLA ਵੀ ਨੇ ਤੇ ਉਹਨਾਂ ਕੋਲ MP ਵੀ ਨੇ। ਮਤਲਬ ਗੱਲ ਇਹ ਆ ਵੀ ਉਹ ਪ੍ਰਵਾਸੀਆਂ ਨੇ ਮਨੀਪੁਰ ਦੀ ਜ਼ਮੀਨ ਤੇ ਇੰਨਾ ਕੁ ਕਬਜ਼ਾ ਕਰ ਲਿਆ ਵੀ ਮਨੀਪੁਰ ਦੇ ਲੋਕਲ ਲੋਕਾਂ ਨੂੰ ਆਪਦੀ ਜ਼ਮੀਨ ਦੇ ਉੱਤੇ ਹੀ ਕਬਜ਼ਾ ਛਡਾਉਣਾ ਪੈ ਰਿਹਾ ਤੇ ਉਹਦੇ ਵਾਸਤੇ ਉਹਨਾਂ ਨੂੰ ਮਰਨਾ ਵੀ ਪੈ ਰਿਹਾ, ਆਪਦੀਆਂ ਜਾਨਾਂ ਵੀ ਗਵਾਉਣੀਆਂ ਪੈ ਰਹੀਆਂ ਨੇ। 5-5 ਸਾਲ ਦੇ, 4-4 ਸਾਲ ਦੇ ਬੱਚਿਆਂ ਦੇ ਸਿਰਾਂ 'ਚ ਗੋਲੀਆਂ ਮਰਵਾਉਣੀਆਂ ਪੈ ਰਹੀਆਂ ਨੇ ਆਪਦੀ ਜ਼ਮੀਨ ਦੇ ਉੱਤੇ ਪ੍ਰਵਾਸੀ ਲੋਕਾਂ ਦਾ ਕਬਜ਼ਾ ਛਡਾ, ਹਾਂ ਮਤਲਬ ਕਬਜ਼ਾ ਛਡਾਉਣ ਵਾਸਤੇ।
ਦਬਦਬਾ ਇੰਨਾ ਹੋ ਚੁੱਕਿਆ ਹੈ। ਤੇ ਅੱਜ ਦੀ ਡੇਟ 'ਚ ਅਗਰ ਤੁਸੀਂ ਦੇਖੋਗੇ, ਜੇ ਇੱਥੇ 50 ਦੇ ਨੇੜੇ ਤੇੜੇ MLA ਨੇ ਤੇ ਉਹਨਾਂ ਦੇ ਵਿੱਚ 10 MLA ਜੇ ਪ੍ਰਵਾਸੀ ਨੇ ਉਹਨਾਂ ਦੇ ਨੇ, ਤੇ ਆਉਣ ਵਾਲੇ ਟਾਈਮ 'ਚ ਜਿਹੜੇ 10 ਨੇ ਅੱਗੇ ਵੱਧ ਕੇ 25 ਹੋ ਜਾਣਗੇ, 25 ਹੋਣ ਬਾਅਦ ਜਿਵੇਂ ਜੇ 40 ਟੱਪਣਗੇ ਨਾ, 40 ਦੇ ਨੇੜੇ ਤੇੜੇ ਇਹਨਾਂ ਦੀ ਇੰਨਾ ਬਲਕ ਹੋ ਜਾਣਗੇ ਕਿ ਦੂਜੇ ਇਹਨਾਂ ਦੀ ਸਰਕਾਰ ਬਣ ਜੂ ਤੇ ਇਹਨਾਂ ਦੇ ਹੀ ਕਾਨੂੰਨ ਚੱਲਣ।
ਹੂੰ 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 ਇਹ ਸਰਕਾਰ ਬਣ ਜੂ।
ਤੇ ਅੱਜ ਦੀ ਡੇਟ 'ਚ ਤੁਸੀਂ ਦੇਖੋ, ਜਿਹੜੇ ਜਿਹੜੇ ਪਾਸੇ 'ਚ ਇਹਨਾਂ ਦਾ ਕਬਜ਼ਾ ਹੈ, ਉਸ ਉਸ ਪਾਸੇ 'ਚ ਉਹਨਾਂ ਦੇ ਜਿਹੜੇ ਧਾਰਮਿਕ ਸਥਾਨ ਨੇ, ਜਿਵੇਂ ਮੰਦਿਰ ਹੋ ਗਏ ਜਾਂ ਜੋ ਵੀ ਹੋਇਆ ਮੈਤਈਆਂ ਦੇ, ਉਹ ਸਾਰੇ ਇਹਨਾਂ ਨੇ ਸਾੜਤੇ ਨੇ।
ਹਾਂ
ਤੇ ਆਉਣ ਵਾਲੇ ਟਾਈਮ 'ਚ ਇਹਨਾਂ ਦੇ ਕੋਲ ਆਪਣੀ ਜਿਹੜੀ ਜ਼ਮੀਨ ਕੁਝ ਵੀ ਨਹੀਂ ਬਚਣੀ। ਹਲੇ ਵੀ ਜ਼ਮੀਨ ਇਹਨਾਂ ਦੇ ਕੋਲ ਕੁਝ ਵੀ ਨਹੀਂ ਬਚੀ, ਕਿਉਂਕਿ ਜੇਕਰ ਤੁਸੀਂ ਦੇਖੋ ਇਹਨਾਂ ਦੀ ਜ਼ਮੀਨ ਜਿਵੇਂ 100% 'ਚ ਹੈ ਤੇ ਇਹਨਾਂ ਦੇ ਕੋਲ ਸਿਰਫ 20% ਜ਼ਮੀਨ ਰਹਿ ਗਈ ਇਹਨਾਂ ਦੇ ਕੋਲ, ਤੇ ਬਾਕੀ ਸਾਰੀ ਜ਼ਮੀਨ ਦੂਜੇ ਪ੍ਰਵਾਸੀ ਲੈ ਚੁੱਕੇ ਨੇ,
ਹਾਂ ਹੂੰ ਹਾਂ, ਬਾਕੀ 80% ਦੇ ਪ੍ਰਵਾਸੀਆਂ ਨੇ ਕਬਜ਼ਾ ਕਰ ਲਿਆ।
ਕਬਜ਼ਾ ਕਰ ਲਿਆ ਹੈ।
ਮਤਲਬ ਯਾਰ ਆਧਾਰ ਕਾਰਡ, ਵੋਟਰ ਕਾਰਡ ਬਣਾ ਲਏ, MLA, MP ਇਹਨਾਂ ਦੇ ਹੈਗੇ ਨੇ।
ਹੂੰ
ਹੌਲੀ ਹੌਲੀ ਐ ਨਹੀਂ ਪਤਾ ਮੁੱਖ ਮੰਤਰੀ ਵੀ ਉਹਨਾਂ ਪ੍ਰਵਾਸੀਆਂ ਦਾ ਹੋਵੇ, ਤੇ ਜੇ ਮੁੱਖ ਮੰਤਰੀ ਪ੍ਰਵਾਸੀਆਂ ਦਾ ਬਣ ਗਿਆ, ਫਿਰ ਇੱਥੋਂ ਦੇ ਲੋਕਲ ਲੋਕਾਂ ਨੂੰ ਐ ਨਹੀਂ ਪਤਾ ਵੀ ਇੱਥੋਂ ਭੱਜਣਾ ਪੈ ਜੇ ਆਪਦੀ ਜ਼ਮੀਨ ਛੱਡ ਕੇ।
ਹੂੰ
ਤਾਂ ਇਹ ਇੱਕ ਨਿੱਕੀ ਜਿਹੀ ਸਟੋਰੀ ਸੁਣਾਉਣ ਦਾ ਮਕਸਦ ਇਹ ਆ ਵੀ ਇਹ ਕਿਸੇ ਵੀ ਸੂਬੇ ਦੇ ਨਾਲ, ਹਾਂ ਕਿਸੇ ਵੀ ਪ੍ਰਦੇਸ਼ ਨਾਲ, ਕਿਸੇ ਵੀ ਸੂਬੇ ਨਾਲ ਇਹ ਗੱਲ ਰਿਲੇਟ ਕਰ ਸਕਦੀ ਆ।
ਪ੍ਰਦੇਸ਼ ਨਾਲ ਹੋ ਸਕਦਾ,
ਬਾਕੀ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ। ਹਾਂ, ਬਾਕੀ ਗੱਲ ਇਹ ਆ ਵੀ ਜੇ ਪ੍ਰਵਾਸੀ ਕੰਮ ਕਰਨ ਆਉਂਦੇ ਨੇ, ਕੰਮ ਕਰਨ ਆਉਣ ਦਿਓ, ਕਿਉਂਕਿ ਉਹਨਾਂ ਨੇ ਵੀ ਕੰਮਕਾਰ ਕਰਨਾ, ਰੋਜ਼ਗਾਰ ਆ, ਪਰ ਉਹਨਾਂ ਦੇ ਆਧਾਰ ਕਾਰਡ ਜਾਂ ਵੋਟਰ ਕਾਰਡ ਉਸ ਸਟੇਟ ਦੇ ਨਾਂ ਬਣਾਓ ਜਿਹੜੀ ਸਟੇਟ 'ਚੋਂ ਕੰਮ ਕਰਨ ਆਉਂਦੇ ਨੇ।
ਜਿਵੇਂ ਜਿਵੇਂ ਦੁਬਈ ਦਾ ਕੰਮ ਹੈ ਦੇਖੋ।
ਜਿੱਥੋਂ ਦੀ, ਹਾਂ ਜਿੱਥੋਂ ਦੀ ਉਹਨਾਂ ਦੀ ਓਰੀਜਨਲ ID ਆ, ਉਹੀ ID ਉਹਨਾਂ ਦੀ ਮੰਨ ਕੇ ਉਹਨਾਂ ਨੂੰ ਕੰਮ ਕਰਨ ਦਿੱਤਾ ਜਾਵੇ।
ਹੂੰ
ਵੋਟਾਂ ਪਿੱਛੇ ਜਾਂ ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਉੱਥੋਂ ਦੀ ਸਿਟੀਜ਼ਨ ਉਸ ਸੂਬੇ ਦੀ ਨਾ ਦਿੱਤੀ ਜਾਵੇ।
ਹੂੰ
ਤਾਂ ਬਾਕੀ ਜਿਹੜੇ ਲੋਕਲ ਲੋਕ ਨੇ ਨਾ, ਇਹ ਵੀ ਇਹ ਚੀਜ਼ ਦੇ ਉੱਤੇ ਗੌਰ ਕਰਨ, ਹਨਾ, ਕਿਉਂਕਿ ਵੋਟਾਂ ਪਿੱਛੇ ਕਿਸੇ ਦੇ ਆਧਾਰ ਕਾਰਡ ਬਣਾਈ ਜਾਂਦੇ, ਹੌਲੀ ਹੌਲੀ ਆਪਦੀ ਜ਼ਮੀਨ ਦੇ ਉੱਤੇ ਆਪ ਹੀ ਬੰਦੇ ਨੂੰ ਖਤਰਾ ਹੋ ਜਾਣਾ।
ਹਾਂਜੀ, ਬਸ ਬਸ।
ਬਾਕੀ ਐ ਯਾਰ, ਉਹ ਪ੍ਰਵਾਸੀ ਵੀ ਹੁਣ ਇੰਨੇ ਪੁਰਾਣੇ ਹੋ ਗਏ, 50-50 ਸਾਲ ਹੋ ਗਏ, 60-60 ਸਾਲ ਹੋ ਗਏ, ਉਹ ਵੀ ਕਿਉਂ ਛੱਡ ਕੇ ਜਾਣਗੇ? ਅਸਲ ਦੇ ਵਿੱਚ ਉਹਨਾਂ ਨੂੰ ਪਹਿਲਾਂ ਹੀ ਨੱਥ ਪਾਉਣੀ ਚਾਹੀਦੀ ਸੀ। ਹੁਣ ਜਿਹੜੇ ਪਹਿਲਾਂ ਨੱਥ ਨਹੀਂ ਪਈ, ਉਹ ਨਤੀਜੇ ਉਹਨਾਂ ਨੂੰ ਭੁਗਤਣੇ ਪੈ ਰਹੇ ਨੇ।
ਹਾਂਜੀ। ਹੂੰ
ਇਹ ਸਟੋਰੀ ਸੁਣਾਉਣ ਦਾ ਮਕਸਦ ਇਹ ਆ ਵੀ ਇਹ ਚੀਜ਼ ਨੂੰ ਤੁਸੀਂ ਆਪ ਦੇ ਨਾਲ ਰਿਲੇਟ ਕਰਕੇ ਦੇਖਿਓ। ਬਾਕੀ ਮਨੀਪੁਰ ਦੀ ਗੱਲ ਤੁਹਾਡੇ ਨਾਲ ਸ਼ੁਰੂ ਤੋਂ ਹੀ ਕਰਦੇ ਆ ਰਹੇ ਹਾਂ, ਜਦੋਂ ਦੇ ਆਪਾਂ ਇਸ ਸੂਬੇ ਦੇ ਵਿੱਚ ਵੜੇ ਹਾਂ। ਸਾਹਮਣੇ ਇੱਕ ਅੰਡਰ ਕੰਸਟਰਕਸ਼ਨ ਬਿਲਡਿੰਗ ਆ, ਅਰਸ਼ ਗੱਲ ਕਰਕੇ ਆਇਆ ਉਹਨਾਂ ਨਾਲ ਤੇ ਉਹਨਾਂ ਨੇ ਕਿਹਾ ਕੋਈ ਨਾ, ਆਰਾਮ ਨਾਲ ਤੁਸੀਂ ਟੈਂਟ ਲਾਓ, ਸਾਡੇ ਕੋਲ ਅੰਦਰ ਕਮਰਾ ਵੀ ਆ, ਉੱਥੇ ਵੀ ਤੁਸੀਂ ਰਹੋ। ਅੱਜ ਆਪਾਂ ਇੱਥੇ ਹੀ ਰਹਾਂਗੇ ਕਿਉਂਕਿ ਰਾਤ ਵੀ ਚੱਜ ਨਾਲ ਸੁੱਤੇ ਨਹੀਂ ਹੈਗੇ, 2-2 ਘੰਟੇ ਸੌਂ ਕੇ ਅਸੀਂ ਨਿਕਲੇ ਹੋਏ ਆ। ਤੇ ਸਵੇਰ ਦਾ 10 ਵਜੇ ਦਾ ਟਾਈਮ ਆ, ਇੰਟਰਨੈਟ ਚਲਾਵਾਂਗੇ, ਦੁਕਾਨਾਂ ਬੰਦ ਨੇ, ਕਿਤੋਂ ਖਾਣ ਪੀਣ ਦਾ ਸਮਾਨ ਫੜ ਕੇ ਬਸ ਅੱਜ ਇੱਥੇ ਹੀ ਰੈਸਟ ਕਰਾਂਗੇ ਆਪਾਂ। ਲਓ ਜੀ, ਕੰਸਟਰਕਸ਼ਨ ਸਾਈਟ ਤੇ ਆਪਾਂ ਪਹੁੰਚ ਗਏ ਆ। ਪਹਿਲਾਂ ਮੋਟਰਸਾਈਕਲ ਬਾਹਰ ਖੜਾਉਣ ਲੱਗੇ ਸੀ, ਬਾਈ ਕਹਿੰਦਾ ਅੰਦਰ ਵਾੜ ਦੋ, ਕਿਉਂਕਿ ਹੁਣ ਆਪਾਂ ਜਾਣਾ ਤਾਂ ਹੈ ਨਹੀਂ ਕਿਤੇ ਬਾਹਲਾ, ਮਾਰਕੀਟ ਨੇੜੇ ਹੀ ਆ, ਤੁਰ ਫਿਰ ਕੇ ਸਮਾਨ ਫੜ ਲਿਆਵਾਂਗੇ। ਅੱਗੇ ਅੰਦਰ ਵਾੜਨਾ ਹੈਗੀ ਆ ਥਾਂ। ਇੱਧਰ ਸਾਹਮਣੇ ਖੜੇ ਕਰਤੇ ਜੀ ਮੋਟਰਸਾਈਕਲ। ਇਸ ਬਿਲਡਿੰਗ ਦੇ ਵਿੱਚ ਅੱਜ ਆਪਾਂ ਟੈਂਟ ਲਾਵਾਂਗੇ। ਦੋ ਕਮਰੇ ਬਣੇ ਹੋਏ ਸੀ, ਇੱਕ ਬੰਦਾ ਉੱਥੇ ਕੇਅਰ ਟੇਕਰ ਆ, ਇੱਕ ਕਮਰਾ ਆਪਾਂ ਨੂੰ ਦੇਤਾ, ਉਹਦੇ ਵਿੱਚ ਆਪਾਂ ਟੈਂਟ ਲਾ ਲਾਂਗੇ। ਇਹ ਜਿਹੜੀ ਬਿਲਡਿੰਗ ਆ ਜੀ, ਇਹ ਤਿੰਨ ਮੰਜ਼ਲਾ ਪਾਰਕਿੰਗ ਬਣ ਰਹੀ ਹੈ, ਸਰਕਾਰ ਵੱਲੋਂ ਬਣਾਈ ਜਾ ਰਹੀ ਹੈ ਇੱਥੋਂ ਦੇ ਲੋਕਲ ਲੋਕਾਂ ਵਾਸਤੇ। ਤੇ ਜਿਹੜੀ ਕੰਪਨੀ ਇਹਨੂੰ ਬਣਾ ਰਹੀ ਆ, ਉਹ ਹੈਗੀ ਆ ਜੀ ਤੇਲੰਗਾਨਾ ਦੀ, ਹੈਦਰਾਬਾਦ ਦੀ। ਤਿੰਨ ਮੰਜ਼ਲਾ ਕਾਰ ਪਾਰਕਿੰਗ ਬਣ ਰਹੀ ਹੈ ਇਹ। ਅੱਜ ਆਪਾਂ ਇੱਥੇ ਹੀ ਰਹਾਂਗੇ। ਤੇ ਇੱਧਰਲੇ ਪਾਸੇ ਫੁੱਟਬਾਲ ਦਾ ਗਰਾਊਂਡ ਬਣਿਆ ਹੋਇਆ। ਇਹ ਇੱਧਰ ਭਾਈ ਕੁੜੀਆਂ ਵਾਲੀਬਾਲ ਖੇਡ ਰਹੀਆਂ ਨੇ। ਆਹ ਸੀ ਸਾਹਮਣੇ ਫੁੱਟਬਾਲ ਦਾ ਗਰਾਊਂਡ। ਇੱਥੋਂ ਦੇ ਲੋਕ ਫੁੱਟਬਾਲ ਦੇ ਜ਼ਿਆਦਾ ਸ਼ੌਕੀਨ ਨੇ। ਬਾਕੀ ਇੱਕ ਗੱਲ ਹੋਰ ਆ, ਜਦੋਂ ਇਸ ਪਾਰਕਿੰਗ ਨੂੰ ਬਣਾਉਣ ਦਾ ਟੈਂਡਰ ਪਾਸ ਹੋਇਆ ਤਾਂ 10% ਜਿਹੜਾ ਇੱਥੋਂ ਦਾ ਗਰੁੱਪ ਆ ਪੈਸੇ ਪੂਸੇ ਲੈਣ ਵਾਲਾ, ਉਹਦੇ ਵਾਸਤੇ ਅਲੱਗ ਤੋਂ ਕੱਢ ਕੇ ਰੱਖ ਦਿੰਦੇ ਨੇ। ਦੁਬਾਰੇ ਫੇਰ ਭੁੱਖ ਲੱਗੀ ਸੀ, ਤੜਕੇ ਪੂੜੀਆਂ ਤਾਂ ਛਕੀਆਂ ਸੀ, ਪਰ ਉਹਦੇ ਨਾਲ ਉਨੀ ਗੱਲ ਜਿਹੀ ਨਹੀਂ ਬਣੀ, ਢਿੱਡ ਜਿਹਾ ਨਹੀਂ ਭਰਿਆ, ਬਸ ਊਂ ਆਧਾਰ ਜਿਹਾ ਹੋ ਗਿਆ ਸੀ। ਮੈਂ ਕਿਹਾ ਚੱਲ ਵੱਡਾ ਸ਼ਹਿਰ ਆ, ਇੱਥੇ ਕੋਈ ਨੇਪਾਲੀ ਰੈਸਟੋਰੈਂਟ ਖੁੱਲ੍ਹਾ ਹੋਊਗਾ ਖਾਣ ਪੀਣ ਦਾ, ਦੇਖਦੇ ਹਾਂ, ਪਰ ਰੈਸਟੋਰੈਂਟ ਇੱਥੇ ਕੋਈ ਨਹੀਂ ਖੁੱਲ੍ਹਾ। ਕੁਦਰਤੀ ਐਤਵਾਰ ਵੀ ਅੱਜ। ਜੇ ਕੁਛ ਮਿਲ ਗਿਆ ਖਾਣ ਨੂੰ ਤਾਂ ਠੀਕ ਆ, ਨਹੀਂ ਤਾਂ ਫਿਰ ਮਾੜਾ ਮੋਟਾ ਇੱਥੋਂ ਫੜ ਲਾਂਗੇ, ਆਪ ਬਣਾ ਕੇ ਖਾਣਾ ਪਊਗਾ। ਬਾਕੀ ਇੰਫਾਲ ਦੇ ਵਿੱਚ, ਮਨੀਪੁਰ ਦੇ ਵਿੱਚ ਹੁਣੇ ਹੁਣੇ ਖਬਰ ਆਈ ਆ, ਮਤਲਬ ਜਿਹੜੀ ਮੇਨ ਰਾਜਧਾਨੀ ਹੈ ਮਨੀਪੁਰ ਦੀ ਇੰਫਾਲ, ਉੱਥੇ ਬਹੁਤ ਜ਼ਿਆਦਾ ਬੁਰੇ ਹਾਲਾਤ ਹੋ ਗਏ, ਵੱਡੇ ਲੈਵਲ 'ਤੇ ਕੰਮ ਵੱਧ ਗਿਆ। ਇੱਥੇ ਬਜ਼ੁਰਗ ਬੈਠੇ ਨੇ ਟੋਪੀ ਲਈ, ਨੇਪਾਲ ਨਾਲ ਜੁੜਦਾ ਇਹਨਾਂ ਦਾ ਹਿਸਾਬ ਕਿਤਾਬ। ਇੱਥੇ ਦੇਖਦੇ ਆ ਜੇ ਕੁਛ ਖਾਣ ਨੂੰ ਮਿਲਦਾ ਤਾਂ। ਆ ਲਓ ਜੀ, ਥੋੜ੍ਹਾ ਬਹੁਤ ਖਾ ਪੀ ਕੇ ਆ ਗਏ ਆ। ਮੈਂ ਕਹਿੰਦਾ ਵੀ ਚੰਗੇ ਰਹੇ ਅੱਜ ਅਸੀਂ ਇੰਫਾਲ ਚੋਂ ਬਾਹਰ ਨਿਕਲੇ, ਕਿਉਂਕਿ ਹੁਣੇ ਹੁਣੇ ਖਬਰਾਂ ਦੇ ਵਿੱਚ ਆ ਰਿਹਾ ਬਈ ਇੰਫਾਲ ਦੇ ਵਿੱਚ ਜਿਹੜੀ ਕੰਡੀਸ਼ਨ ਆ ਉਹ ਹੋਰ ਵੱਧ ਗਈ। ਇੰਟਰਨੈਟ ਤਾਂ ਉੱਥੇ ਬੰਦ ਹੀ ਸੀ, 6 ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਬੰਦ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਪ੍ਰੋਟੈਸਟ ਸੀ ਉਹ ਵੀ ਵੱਧ ਗਿਆ, ਸੜਕਾਂ ਤੇ ਲੋਕ ਉਤਰ ਆਏ, ਪੁਲਿਸ ਵੀ ਧੱਕਾ ਮੁੱਕੀ, ਮਤਲਬ ਵੱਡੇ ਲੈਵਲ ਤੇ ਕੰਮ ਹੋ ਗਿਆ ਜਾਮ। ਜੇ ਅਸੀਂ ਇੱਕ ਅੱਧਾ ਦਿਨ ਉੱਥੇ ਹੋਰ ਰਹਿ ਜਾਂਦੇ, ਐ ਨਹੀਂ ਪਤਾ ਮੁੜ ਕੇ ਸਾਨੂੰ ਹਫ਼ਤਾ ਉੱਥੇ ਹੀ ਫਸਣਾ ਪੈਣਾ ਸੀ, ਕਿਉਂਕਿ ਕਰਫਿਊ ਵਾਲੇ ਹਾਲਾਤ ਲੱਗ ਰਹੇ ਸੀ। ਪਰ ਖਬਰਾਂ ਦੇ ਵਿੱਚ ਹੁਣ ਇਹ ਆ ਰਿਹਾ ਵੀ ਕਰਫਿਊ ਉੱਥੇ ਲੱਗ ਗਿਆ। ਕਰਫਿਊ ਦੀ ਰਾਤ ਗੱਲ ਚੱਲ ਰਹੀ ਸੀ, ਪਰ ਤੜਕੇ ਸੜਕਾਂ ਤੇ ਲੋਕ ਜਦੋਂ ਜ਼ਿਆਦਾ ਉਤਰ ਆਏ, ਫਿਰ ਉਹਨਾਂ ਨੇ ਕਰਫਿਊ ਲਾਤਾ। ਲੋਕ ਕਰਫਿਊ ਕੁਰਫਿਊ ਕਿੱਥੇ ਮੰਨਦੇ ਨੇ, ਕਿਉਂਕਿ ਇਹ ਵੀ ਫਿਰ ਹੁਣ ਆਪਦੇ ਵੱਡੇ ਲੈਵਲ ਤੇ ਪ੍ਰੋਟੈਸਟ ਕਰ ਰਹੇ ਨੇ। ਜਿਹੜੇ 6 ਮਰੇ ਨੇ ਲੋਕ, ਉਹਨਾਂ ਵਿੱਚੋਂ ਚਾਰ ਬੁੜੀਆਂ ਤੇ ਦੋ ਜਵਾਕ। ਉਹ ਕਹਿੰਦੇ ਵੀ ਉਹ ਬੰਦੇ ਜਿਹੜੇ ਮਰੇ ਨੇ, ਤੁਹਾਨੂੰ ਪਹਿਲਾਂ ਕਿਹਾ ਸੀ ਸਾਨੂੰ ਸਹੀ ਸਲਾਮਤ ਵਾਪਸ ਚਾਹੀਦੇ ਨੇ, ਪਰ ਉਹਨਾਂ ਦੀਆਂ ਲਾਸ਼ਾਂ ਮਿਲੀਆਂ ਨੇ ਜੀਰੀ ਨਦੀ ਚੋਂ। ਜੀਰੀ ਨਦੀ ਉਹ ਆ ਜੀ ਜਿਹੜੀ ਜੀਰੀਬਮ ਜ਼ਿਲ੍ਹੇ ਦੇ ਵਿੱਚ ਪੈਂਦੀ ਹੈ। ਜਦੋਂ ਆਪਾਂ ਜਿਹੜਾ ਅਸਾਮ ਤੇ ਮਨੀਪੁਰ ਦਾ ਬਾਰਡਰ ਹੈ ਨਾ ਜੀਰੀਬਮ ਵਾਲੇ ਪਾਸਿਓਂ, ਉਹਦੇ ਵਿਚਾਲੇ ਜਿਹੜੀ ਨਦੀ ਲੰਘਦੀ ਆ ਉਹ ਜੀਰੀ ਨਦੀ ਆ, ਤੇ ਉਹਦੇ ਵਿੱਚ ਲਾਸ਼ਾਂ ਮਿਲੀਆਂ ਨੇ। ਮਤਲਬ ਉਹਨਾਂ ਨੇ ਯਾਰ ਕੁਕੀ ਲੋਕਾਂ ਦੇ 11 ਬੰਦੇ ਮਾਰਤੇ ਤੇ ਕੁਕੀਆਂ ਨੇ ਇਹਨਾਂ ਦੇ 6 ਮਾਰਤੇ, ਪਰ ਐ ਕੱਟ ਵੱਢ ਇੱਥੇ ਵੱਡੇ ਲੈਵਲ ਤੇ ਚੱਲੀ ਜਾਂਦੀ ਆ। ਤੇ ਮੈਨੂੰ ਨਹੀਂ ਲੱਗਦਾ ਵੀ ਇਹ ਛੇਤੀ ਕਿਤੇ ਲੋਟ ਆਊਗਾ ਕੰਮ, ਕਿਉਂਕਿ ਇਹ ਆਪਣਾ ਅਲੱਗ ਤੋਂ ਲੈਂਡ ਮੰਗ ਰਹੇ ਨੇ ਯਾਰ ਕੁਕੀ ਬੰਦੇ, ਤੇ ਜੇ ਇਹਨਾਂ ਨੂੰ ਅਲੱਗ ਤੋਂ ਲੈਂਡ ਦੇਤਾ ਤਾਂ ਐ ਨਹੀਂ ਪਤਾ ਫਿਰ ਇੰਡੀਆ ਦੇ ਵਿੱਚ ਕਿੱਥੇ ਕਿੱਥੇ ਇਹ ਆਵਾਜ਼ ਚੱਕੀ ਜਾਵੇ ਵੀ ਸਾਨੂੰ ਸਾਰਿਆਂ ਨੂੰ ਅਲੱਗ-ਅਲੱਗ ਲੈਂਡ ਚਾਹੀਦੇ ਨੇ। ਇਹ ਬਹੁਤ ਵੱਡਾ ਇੱਥੇ ਇਸ਼ੂ ਹੋਇਆ ਪਿਆ, ਪੋਲੀਟੀਕਲ ਇਸ਼ੂ ਵੀ ਇਹਦੇ ਵਿੱਚ ਬਹੁਤ ਕਰਦਾ, ਲੋਕਲ ਬੰਦਿਆਂ ਦਾ ਵੀ ਬਹੁਤ ਹੱਥ ਆ। ਤੇ ਇੱਕ ਗੱਲ ਸਾਨੂੰ ਹੋਰ ਪਤਾ ਲੱਗੀ ਆ ਵੀ ਇੱਥੇ ਜਿਹੜੀ ਲੜਾਈ ਚੱਲ ਰਹੀ ਹੈ ਨਾ ਇਸ ਟਾਈਮ, ਤੁਹਾਨੂੰ ਆਪਾਂ ਪਹਿਲਾਂ ਵੀ ਵਲੌਗਾਂ ਦੇ ਵਿੱਚ ਦੱਸਦੇ ਆ ਰਹੇ ਹਾਂ ਵੀ ਕੁਕੀ ਤੇ ਮਤਈ ਲੋਕਾਂ ਦੀ ਚੱਲ ਰਹੀ ਆ ਲੜਾਈ, ਪਰ ਇੱਥੇ ਨਾਗਾ ਟਰਾਈਬ ਵਾਲੇ ਵੀ ਰਹਿੰਦੇ ਨੇ। ਅੱਜ ਤੋਂ ਕਈ ਸਾਲ ਪਹਿਲਾਂ ਦੀ ਗੱਲ ਆ ਵੀ ਕੁਕੀ ਤੇ ਨਾਗਾ ਟਰਾਈਬ ਦੇ ਬੰਦਿਆਂ ਦੇ ਵਿੱਚ ਲੜਾਈ ਹੋਈ ਸੀ। ਉਹ ਟਾਈਮਾਂ ਦੇ ਵਿੱਚ ਮਤਈ ਲੋਕਾਂ ਨੇ ਕੁਕੀ ਲੋਕਾਂ ਦੀ ਹੈਲਪ ਕੀਤੀ ਸੀ ਤੇ ਨਾਗਾ ਟਰਾਈਬ ਦੇ ਵਿਰੁੱਧ ਲੜੇ ਸੀ, ਮਤਲਬ ਇਹ ਕੁਕੀ ਤੇ ਮਤਈ ਉੱਥੇ। ਪਰ ਨਾਗਾ ਲੋਕਾਂ ਦਾ ਇੱਥੇ ਮਤਲਬ ਗ੍ਰਿਪ ਬਹੁਤ ਤਕੜੇ ਲੈਵਲ ਤੇ ਆ। ਉਹਨਾਂ ਨੇ ਕਹਿੰਦੇ ਇਹਨਾਂ ਨੂੰ ਦੱਬ ਕੇ ਇਹਨਾਂ ਨੂੰ ਮਤਲਬ ਵੱਡੇ ਲੈਵਲ ਤੇ ਹਰਾਇਆ। ਤੇ ਉਸ ਤੋਂ ਬਾਅਦ ਜਦੋਂ ਲੜਾਈ ਥੰਮ ਗਈ, ਹੁਣ ਕੁਕੀ ਤੇ ਮਤਈ ਦੇ ਵਿੱਚ ਆ। ਤਾਂ ਜਦੋਂ ਫਿਰ ਮਤਈ ਨੇ ਨਾਗਾ ਤੋਂ ਹੈਲਪ ਮੰਗੀ ਆ ਤਾਂ ਨਾਗਾ ਨੇ ਕਿਹਾ ਭਾਈ ਜਦੋਂ ਸਾਡੀ ਕੁਕੀ ਨਾਲ ਲੜਾਈ ਹੋਈ ਸੀ ਤੁਸੀਂ ਕੁਕੀਆਂ ਦੀ ਹੈਲਪ ਕੀਤੀ ਸੀ, ਵੀ ਹੁਣ ਤੁਸੀਂ ਆਪਦਾ ਆਪਸ 'ਚ ਸੁਲਝੋ, ਸਾਡਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ। ਤੇ ਇਹ ਚੀਜ਼ਾਂ ਅੱਜ ਕੱਲ੍ਹ ਇੱਥੇ ਚੱਲ ਰਿਹਾ। ਇੱਥੇ ਪਤਾ ਕੀ ਆ ਯਾਰ ਵੀ ਜਿੰਨੇ ਲੋਕ ਇੱਥੇ ਰਹਿੰਦੇ ਨੇ ਹਰੇਕ ਕੋਲ ਕੋਈ ਨਾ ਕੋਈ ਨਵੀਂ ਇਨਫੋਰਮੇਸ਼ਨ ਹੈਗੀ ਆ, ਕਿਉਂਕਿ ਹੁਣ ਅਸੀਂ ਤਾਂ ਦੇਖੋ 8-9 ਦਿਨ ਇੱਥੇ ਰਹਿ ਕੇ ਗਏ ਆ। 8-9 ਦੇ ਵਿੱਚ ਜਿੰਨੀ ਕੁ ਸਾਨੂੰ ਗੱਲ ਪਤਾ ਲੱਗੀ ਉਨੀ ਕੁ ਤੁਹਾਨੂੰ ਦੱਸੀ ਜਾਂਦੇ ਆ। ਪਰ ਇੱਥੇ ਯਾਰ ਲੋਕ ਪਿਛਲੇ 20-20 ਸਾਲਾਂ ਤੋਂ ਬੈਠੇ ਨੇ, ਆਊਟ ਆਫ ਸਟੇਟ ਵਾਲੇ ਵੀ ਬੈਠੇ ਨੇ, ਮਨੀਪੁਰ ਦੇ ਲੋਕ ਵੀ, ਮਤਲਬ ਉਹਨਾਂ ਕੋਲ ਬਹੁਤ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਕਿ ਆਪਾਂ ਨੂੰ ਨਵੀਆਂ ਸੁਣਨ ਨੂੰ ਪਤਾ ਲੱਗਦੀਆਂ ਨੇ। ਮੋਟੀ-ਮੋਟੀ ਇਨਫੋਰਮੇਸ਼ਨ ਤੁਹਾਨੂੰ ਆਪਾਂ ਇਹ ਦੱਸਤੀ ਬਈ ਇੱਥੇ ਹੁਣ ਦੁਬਾਰੇ ਹਾਲਾਤ ਇੱਕ ਵਾਰੀ ਬਹੁਤ ਵੱਡੇ ਲੈਵਲ ਤੇ ਖਰਾਬ ਹੋਣਗੇ, ਕਿਉਂਕਿ ਕਿਹਾ ਜਾਂਦਾ ਵੀ ਥੋੜ੍ਹੇ ਦਿਨ ਪਹਿਲਾਂ ਨਾ ਮਤਈ ਲੋਕਾਂ ਦਾ ਇੱਥੇ ਇੱਕ ਟ੍ਰੈਡੀਸ਼ਨਲ ਤਿਉਹਾਰ ਸੀ, ਉਹ ਲੰਘ ਕੇ ਗਿਆ। ਤੇ ਇੱਥੋਂ ਦੇ ਲੋਕ ਇਹ ਵੀ ਦੱਸ ਰਹੇ ਨੇ ਵੀ ਸਾਨੂੰ ਸ਼ੱਕ ਸੀ, ਜਿਹੜੇ ਮਤਲਬ ਆਊਟ ਆਫ ਸਟੇਟ ਦੇ ਬੰਦੇ ਇੱਥੇ ਕੰਮ ਕਰਦੇ ਨੇ, ਉਹ ਕਹਿੰਦੇ ਵੀ ਸਾਨੂੰ ਸ਼ੱਕ ਸੀ ਜਦੋਂ ਉਹਨਾਂ ਦਾ ਟ੍ਰੈਡੀਸ਼ਨਲ ਤਿਉਹਾਰ ਖਤਮ ਹੋਇਆ ਵੀ ਉਸ ਤੋਂ ਬਾਅਦ ਇੱਥੇ ਕੋਈ ਨਾ ਕੋਈ ਗੜਬੜੀ ਹੋਊਗੀ, ਕਿਉਂਕਿ ਪਿਛਲੇ 2 ਮਹੀਨਿਆਂ ਤੋਂ ਇਹ ਲਗਾਤਾਰ ਸ਼ਾਂਤੀ ਚੱਲ ਰਹੀ ਸੀ ਤੇ ਜਿਵੇਂ ਉਹਨਾਂ ਦਾ ਟ੍ਰੈਡੀਸ਼ਨਲ ਤਿਉਹਾਰ ਖਤਮ ਹੋਇਆ, ਨਾਲ ਦੀ ਨਾਲ ਉਹ ਬੰਦਿਆਂ ਦੀ ਅਗਲੇ ਦਿਨ ਲਾਸ਼ਾਂ ਮਿਲ ਗਈਆਂ। ਸ਼ਾਮ ਦਾ 6 ਵਜੇ ਦਾ ਟਾਈਮ ਹੋ ਗਿਆ ਤੇ ਬਾਈ ਸਾਨੂੰ ਅੱਗ ਮਚਾ ਕੇ ਦੇ ਗਿਆ, ਕਹਿੰਦਾ ਵੀ ਬਹਿ ਕੇ ਅੱਗ ਸੇਕੋ, ਤੁਹਾਡੇ ਵਾਸਤੇ ਰੋਟੀ ਪਾਣੀ ਤਿਆਰ ਕਰਦੇ ਆ। ਰੋਟੀ ਪਾਣੀ ਦਾ ਹੀਲਾ ਵਸੀਲਾ ਅਸੀਂ ਆਪ ਵੀ ਕਰ ਲੈਣਾ ਸੀ, ਪਰ ਅੱਜ ਐਤਵਾਰ ਸੀ, ਸਾਰੀਆਂ ਦੁਕਾਨਾਂ ਲਗਭਗ ਬੰਦ ਸੀ, ਤਾਂ ਕਰਕੇ ਫਿਰ ਇਹ ਕਹਿੰਦੇ ਵੀ ਅਸੀਂ ਤੁਹਾਡੇ ਵਾਸਤੇ ਰੋਟੀ ਲਾਹ ਦਿੰਦੇ ਹਾਂ। ਐਨੇ ਅਸੀਂ ਵੀਡੀਓ ਐਡਿਟ ਕਰ ਲਈ, ਪਾਈਨਐਪਲ ਖਾ ਲਿਆ ਤੇ ਅੱਗ ਸੇਕਦੇ ਹਾਂ। ਠੰਡ ਇੱਥੇ ਹੈਗੀ ਆ, 15 ਕੁ 20 ਕੁ ਡਿਗਰੀ ਦੇ ਨੇੜੇ ਤੇੜੇ ਟੈਂਪਰੇਚਰ ਹੈਗਾ। ਬਾਕੀ ਆਪਾਂ ਖੁੱਲ੍ਹੇ 'ਚ ਖੜ੍ਹੇ ਹਾਂ ਨਾ, ਤਾਂ ਕਰਕੇ ਥੋੜ੍ਹੀ ਜਿਹੀ ਹਵਾ ਵੀ ਆਉਂਦੀ ਹੈ ਇੱਥੇ।
ਬਾਕੀ ਮੋਟਰਸਾਈਕਲ ਆਪਣੇ ਖੁੱਲ੍ਹੇ 'ਚ ਹੀ ਖੜ੍ਹੇ ਨੇ ਤੇ ਜਿਹੜੇ ਬਾਈ ਨੇ ਸਾਨੂੰ ਇੱਥੇ ਰਿਹਾਇਸ਼ ਦਿੱਤੀ ਆ, ਉਹਨੇ ਕਿਹਾ ਵੀ ਇੱਥੇ ਰਾਤ ਨੂੰ ਸਿਕਿਉਰਿਟੀ ਗਾਰਡ ਆਉਂਦੇ ਨੇ। ਉਹਨਾਂ ਸਿਕਿਉਰਿਟੀ ਗਾਰਡ ਦੇ ਜਿਹੜੇ ਭਰਾ ਨੇ ਅੱਗੇ ਕਹਿੰਦੇ ਉਹ ਅੰਡਰਗਰਾਊਂਡ 'ਚ ਕੰਮ ਕਰਦੇ ਨੇ। ਮਤਲਬ ਇੱਥੇ ਚੋਰੀ ਚਕਾਰੀ ਕਰਨ ਵਾਲਾ ਕੋਈ ਹਿਸਾਬ ਕਿਤਾਬ ਹੈ ਨਹੀਂ, ਕਿਉਂਕਿ ਜਿੰਨੇ ਵੀ ਇੱਥੇ ਲੋਕਲ ਬੰਦੇ ਹੈਗੇ ਨੇ ਸਾਰਿਆਂ ਨੂੰ ਪਤਾ ਵੀ ਜਿਹੜੇ ਇੱਥੇ ਚੌਂਕੀਦਾਰ ਨੇ ਰਾਤ ਨੂੰ ਉਹ ਬੰਦੇ ਕਿਹਨਾਂ ਨਾਲ ਲਿੰਕ 'ਚ ਆਉਂਦੇ ਨੇ। ਤਾਂ ਕਰਕੇ ਮੋਟਰਸਾਈਕਲ ਖੁੱਲ੍ਹੇ 'ਚ ਖੜ੍ਹੇ ਨੇ, ਉਹਨਾਂ ਨੂੰ ਕੋਈ ਛੇੜੂਗਾ ਨਹੀਂ। ਪ੍ਰਸ਼ਾਦਾ ਪਾਣੀ ਆਪਣਾ ਤਿਆਰ ਹੋ ਰਿਹਾ। ਤੇ ਬਾਕੀ ਇੰਟਰਨੈਟ ਬੰਦ ਸੀ, ਇੰਟਰਨੈਟ ਬੰਦ ਹੋਣ ਕਰਕੇ ਤੁਹਾਡੇ ਨਾਲ ਵੀ ਆਪਾਂ ਅਪਡੇਟ 'ਚ ਰਹਿ ਨਹੀਂ ਸਕਦੇ ਸੀ, ਵੀਡੀਓ ਨਹੀਂ ਅਪਲੋਡ ਕਰ ਸਕਦੇ ਸੀ। 6 ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਬੰਦ ਆ। ਜਿਹੜੇ ਜ਼ਿਲ੍ਹੇ 'ਚ ਆਪਾਂ ਬੈਠੇ ਆ ਇਹ ਹੈਗਾ ਜੀ ਸੇਨਾਪਤੀ, ਇੱਥੇ ਨਾਗਾ ਲੋਕ ਜ਼ਿਆਦਾ ਰਹਿੰਦੇ ਨੇ ਤਾਂ ਇਸ ਏਰੀਏ ਵਾਲੇ ਪਾਸੇ ਨੈਟਵਰਕ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਠੀਕ ਰਿਹਾ ਆਪਣਾ, ਮਤਲਬ ਆਪਾਂ
ਜੇਕਰ ਇੱਥੇ ਨੈਟਵਰਕ ਬੰਦ ਹੋ ਜਾਏ ਤਾਂ ਫਿਰ ਇਹ ਪ੍ਰਦਰਸ਼ਨ ਕਰਦੇ ਨੇ।
ਹਾਂ, ਇਹ ਕਹਿੰਦੇ ਨੇ ਜੇ ਇੱਥੇ ਨੈਟਵਰਕ ਬੰਦ ਹੋ ਜਾਏ ਨਾ ਫਿਰ ਇਹ ਤੰਗ ਕਰਦੇ ਨੇ ਵੀ ਨੈਟਵਰਕ ਸਾਡੇ ਏਰੀਏ 'ਚ ਚੱਲਣਾ ਚਾਹੀਦਾ, ਤੁਹਾਡਾ ਆਪ ਦਾ ਇਸ਼ੂ ਆ, ਆਪਦੇ ਏਰੀਏ 'ਚ ਨੈਟਵਰਕ ਬੰਦ ਕਰੋ, ਸਾਡੇ ਵਾਲੇ 'ਚ ਨਾ ਕੋਈ ਪੰਗਾ ਲਓ। ਤੇ ਬਾਕੀ ਆਪਾਂ ਵਧੀਆ ਰਹਿ ਗਏ, ਅੱਜ ਟਾਈਮ ਸਿਰ ਨਿਕਲੇ ਆਏ ਹਨਾ। ਬਸ ਉਹੀ ਸੀ ਵੀ ਦੋਹਾਂ ਦੇ ਸਲਾਹ ਜੀ ਬਣਾਈ ਬਈ ਚੱਲਦੇ ਹਾਂ ਕੋਈ ਨਾ। ਰਾਤ ਇੱਕੋ ਦਮ ਜਿਹਾ ਮਨ ਬਣ ਗਿਆ, ਬਸ 2:30 ਵਜੇ ਬੰਬ ਚੱਲਣੇ ਬੰਦ ਹੋਏ ਨੇ ਤੇ ਉਦੋਂ ਬਾਅਦ ਅਸੀਂ ਘੰਟਾ ਘੰਟਾ ਡੇਢ ਡੇਢ ਘੰਟਾ ਪੈ ਕੇ ਤੇ ਸਮਾਨ ਚੱਕ ਲਿਆ। ਆਪਾਂ ਅੱਗੇ ਜਾਵਾਂਗੇ, ਲੋਕਲ ਲੋਕਾਂ ਦਾ ਕਲਚਰ ਜਾਣਾਂਗੇ, ਕਿਵੇਂ ਰਹਿੰਦੇ ਨੇ ਉਹ, ਕਿਵੇਂ ਖਾਂਦੇ ਨੇ, ਠੀਕ ਆ। ਤੇ ਉਹ ਚੀਜ਼ਾਂ ਆਪਾਂ ਹੁਣ ਆਉਣ ਵਾਲੇ ਟਾਈਮਾਂ ਦੇ ਵਿੱਚ ਦੁਬਾਰਾ ਇੱਕ ਵਾਰੀ ਫੇਰ ਦੇਖਾਂਗੇ।
ਉਸ 'ਚ ਜ਼ਿਆਦਾ ਮਜ਼ਾ ਹੈ।
ਹਾਂ, ਉਹ 'ਚ ਜ਼ਿਆਦਾ ਸਵਾਦ ਆ। ਤੁਸੀਂ ਵੀ ਇੰਜੋਏ ਕੀਤੀਆਂ ਹੋਣੀਆਂ ਵੀਡੀਓ ਜਦੋਂ ਭਮੱਕੜ ਭਮੱਕੜ 'ਚ ਫੜ ਕੇ ਲਿਆਉਂਦੇ ਸੀ ਆਪਾਂ ਜੰਗਲਾਂ 'ਚੋਂ, ਉਹ ਚੀਜ਼ਾਂ ਘੈਂਟ ਸੀ ਹਨਾ।
ਇਸ ਤੋਂ ਘੈਂਟ ਸੀ।
ਇਹ ਤੋਂ ਘੈਂਟ ਸੀ। ਇੱਥੇ ਤਾਂ ਆਪਦਾ ਭਮੱਕੜ ਬਣ ਜਾਣਾ ਸੀ ਜੇ ਨਾ ਭੱਜਦੇ ਪਰਸੋਂ। ਤੇ ਚਲੋ ਠੀਕ ਹੈ, ਹੁਣ ਪ੍ਰਸ਼ਾਦੇ ਪਾਣੀ ਦੀ ਵੇਟ ਕਰ ਰਹੇ ਹਾਂ ਆਪਾਂ। ਤੇ ਜਿਹੜੇ ਬਾਈਆਂ ਨੇ ਸਾਨੂੰ ਇੱਥੇ ਸ਼ਰਨ ਦਿੱਤੀ ਹੈ ਨਾ, ਉਹਨਾਂ ਨੇ ਤੁਹਾਡੇ ਵਾਸਤੇ ਭਾਈ ਭੋਜਨ ਵੀ ਤਿਆਰ ਕਰ, ਇੱਧਰਲੇ ਪਾਸੇ ਸਬਜ਼ੀ ਛੋਲਿਆਂ ਦੀ, ਆਲੂ, ਤੇ ਇੱਧਰਲੇ ਪਾਸੇ ਪੂੜੀਆਂ। ਮਾੜਾ ਮੋਟਾ ਦੁੱਧ ਫੜ ਲੈਂਦਾ, ਮਾੜੀ ਮੋਟੀ ਚਾਹ ਬਣਾ ਕੇ ਪੀ ਲਾਂਗੇ। ਤੇ ਇਹ ਬਾਈ ਹੋਰਾਂ ਨੇ ਸਾਨੂੰ ਸ਼ਰਨ ਦਿੱਤੀ ਹੈ। ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ।
Thank you ਬੋਲ ਰਿਹਾ।
ਜੀ ਅਪਡੇਟ ਤੁਹਾਨੂੰ ਹੋਰ ਦੇ ਦਈਏ ਬਈ ਇਹ ਟੂਰ ਨੂੰ ਆਪਾਂ ਇੱਥੇ ਵਿੱਚ ਰੋਕ ਰਹੇ ਹਾਂ ਤੇ ਇਸ ਟੂਰ ਤੋਂ ਬਾਅਦ ਆਪਾਂ ਹੁਣ ਤੁਹਾਡੇ ਕੋਲ ਵੀਡੀਓਜ਼ ਆਉਣਗੀਆਂ, ਉਹ ਪੰਜਾਬ ਦੀ ਆਉਣਗੀਆਂ। ਸ਼ਹੀਦੀ ਜੋੜ ਮੇਲੇ ਤੇ ਚੱਲੇ ਹਾਂ, ਸ਼ਹੀਦੀ ਜੋੜ ਮੇਲੇ ਦੀਆਂ ਵੀਡੀਓ ਤੋਂ ਬਾਅਦ ਫਿਰ ਆਪਾਂ ਘਰੇ ਨਵਾਂ ਸਾਲ ਮਨਾਉਣ ਤੋਂ ਬਾਅਦ, ਲੋਹੜੀ ਦੇਖਣ ਤੋਂ ਬਾਅਦ ਦੁਬਾਰੇ ਇੱਥੇ ਪਹੁੰਚਾਂਗੇ ਤੇ ਇੱਥੋਂ ਜਿਹੜਾ ਟੂਰ ਆਪਾਂ ਵਿੱਚ ਵਿਚਾਲੇ ਛੱਡ ਕੇ ਜਾ ਰਹੇ ਹਾਂ ਉੱਥੋਂ ਕੰਟੀਨਿਊ ਕਰਾਂਗੇ, ਠੀਕ ਆ। ਤਾਂ ਕਰਕੇ ਮਤਲਬ ਕਹਾਣੀ ਤੁਹਾਡੇ ਵਾਸਤੇ ਉਲਝੇ ਨਾ ਵੀ ਕਦੋਂ ਮੈਂ ਇੱਧਰੋਂ ਜਾ ਵੜਿਆ ਉੱਧਰ ਤੇ ਫਿਰ ਕਦੋਂ ਸ਼ਹੀਦੀ ਜੋੜ ਮੇਲੇ ਦੀਆਂ ਵੀਡੀਓ ਆਈਆਂ, ਕਦੋਂ ਅਸੀਂ ਵਾਪਸ ਮੁੜ ਕੇ ਆਏ। ਬਸ ਤੁਸੀਂ ਇਹ ਕਹੋ ਵੀ ਇਸ ਵੀਡੀਓ ਤੋਂ ਬਾਅਦ ਜਿਹੜੀ ਤੁਸੀਂ ਅੱਜ ਦੇਖ ਰਹੇ ਹੋ, ਅਸੀਂ ਇੱਥੋਂ ਟ੍ਰੇਨ ਚੜ੍ਹ ਗਏ ਤੇ ਟ੍ਰੇਨ ਤੋਂ ਸਿੱਧਾ ਪੰਜਾਬ ਪਹੁੰਚੇ ਹਾਂ। ਫਿਰ ਸ਼ਹੀਦੀ ਜੋੜ ਮੇਲੇ ਦੀਆਂ ਵੀਡੀਓ ਪੰਜਾਬ ਦੇ ਵਿੱਚ ਜੇ ਮੈਂ ਇੱਕ ਅੱਧੀ ਕੋਈ ਵੀਡੀਓ ਬਣਾ ਸਕਿਆ ਜੋੜ ਮੇਲੇ ਤੋਂ ਬਾਅਦ ਜਾਂ ਕਰਤਾਰਪੁਰ ਸਾਹਿਬ ਜਾਣਾ ਹੋਇਆ ਤਾਂ ਉਹ ਵੀਡੀਓ ਆਉਣਗੀਆਂ। ਤਾਂ ਫਿਰ ਮੁੜਨ ਤੋਂ ਬਾਅਦ ਇੱਥੋਂ ਹੀ ਇਸੇ ਥਾਂ ਦੇ ਉੱਤੇ ਜਿੱਥੇ ਆਪਾਂ ਹੁਣ ਖੜ੍ਹੇ ਹਾਂ, ਕੰਸਟਰਕਸ਼ਨ ਬਿਲਡਿੰਗ ਦੇ ਨੇੜੇ ਤੇੜੇ ਵਾਲੇ ਗੇਟ 'ਚ, ਸੇਨਾਪਤੀ ਸ਼ਹਿਰ ਤੋਂ ਬਾਅਦ ਫਿਰ ਤੁਹਾਨੂੰ ਅੱਗੇ ਵੀਡੀਓ ਦੇਖਣ ਨੂੰ ਮਿਲਣੀ ਹੈ, ਠੀਕ ਆ। ਕਨਫਿਊਜ਼ ਨਾ ਹੋਇਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।